ਤਾਂ ਖੁੱਲੀ ਛੱਡੀ ਵੀ ਉਹਦੇ ਆਸਰੇ ਆ ਪਈ ਆ, ਕੋਈ ਢਕੀ ਵੀ ਨਹੀਂ, ਕੋਈ ਕੁਛ ਨਹੀਂ,
ਆ ਭਈਆ
ਉਹ ਵੇ ਲੱਗੀ ਹੋਈ ਪਈ ਆ, ਗਿਰ ਗਈ।
ਆ ਪਈ ਆ ਉਹਦੀ ਉਹਦੀ ਮਰਜ਼ੀ, ਆਏ ਨੂੰ ਕਾਥਲ ਦੇ ਦੇਵੇ, ਆਏ ਨੂੰ ਦੇ ਦੇਵੇ, ਸਾਨੂੰ ਕੋਈ ਚੱਕਰ ਨਹੀਂ, ਤਾਂ ਚੱਕ ਲੈਣੀ ਆ।
ਕੋਈ ਆਏ ਨੂੰ ਦੇ ਦੇਵੇ, ਕੁਝ ਵੀ ਕਰ ਦੇਵੇ। ਹਾਂ
ਜਿਹਨੇ ਪੂਰੇ ਕਰਨੇ ਹੋਏ ਕਰ ਗਿਰੀ ਹੋਈ ਵੀ ਕਰ ਦੇਣਾ, ਦੇ ਦੇਣੇ ਬਸ।
ਜੇ ਉਹਨੇ ਗਿਰੀ ਹੋਈ ਚ ਵੀ ਦੇ ਦੇਣੇ ਆ ਬਾਈ ਉਹਨੇ, ਬਸ
ਚੱਲ
ਹਾਂ,
ਅਸੀਂ ਤਾਂ ਬੈਠੇ ਆ।
ਕਿਤੇ ਨਹੀਂ।
ਉਹ ਉਹਨੇ ਹੀ ਬੱਲ
ਆਹ ਕਿਆਰਾ ਇਹਦੇ ਨਾਲ ਤੇ ਤਕੜਾ ਤਾ, ਆਹ ਜੀਰੀ ਇਹਦੇ ਨਾਲ।
ਆ ਸਭ ਤੋਂ ਤਗੜੀ ਜੀਰੀ ਆਤੀ
ਲਾਈ ਆ ਉਹਨੇ, ਮਗਾ ਮਹਾਰਾਜ ਨੇ ਬੱਲ ਲਾਈ ਆ, ਉਹਨੇ ਦੇ ਦੇਣੇ ਆਪੇ। ਹੁਣ ਹੁਣ
ਵਾਹ। ਹੈਂ?
ਉਹ ਚਾਚੇ ਘਰ ਜਾ ਕੇ ਪੀ ਲਈ ਪਾਣੀ ਯਾਰ।
ਉਹ ਨਹੀਂ, ਘੰਟ ਸੁੱਕਿਆ ਪਿਆ ਯਾਰ, ਬਹੁਤ ਪਾਣੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬੁਰਾ ਸਵਾਗਤ ਬਈ। ਅੱਜ ਸਵੇਰੇ ਮੀਂਹ ਪਿਆ, ਬਣੀ ਹਵਾ ਹੀ ਆ ਉਰੇ। ਸਾਡੇ ਪਿੰਡ ਦਾ ਮੀਂਹ ਪਿਆ ਨੀ, ਪਿੰਡ ਦਾ ਨਹੀਂ ਪਿਆ ਪਿਆ ਜਗ੍ਹਾ
ਆਪਣੇ ਨਹੀਂ ਉਰੇ ਪਿਆ
ਹੋ ਗਿਆ ਇਹ ਕੀ ਕੰਮ
ਵਜਨ ਆ, ਕੋਈ ਕੁਛ ਨਹੀਂ, ਹੋਰ ਜੀ ਬਾਈ ਕੁਛ ਨਹੀਂ ਹੁੰਦਾ ਖੇਤ 'ਚ ਆ
ਵਜਨ ਬਹੁਤ ਆ ਬਾਈ ਉੱਪਰ, ਖੇਤ 'ਚ ਹੀ ਹੈ, ਕੁਝ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਜਾਣੀ ਐ ਵੀ ਬਸ
ਨਾ। ਦਾਣਾ ਦਾਣਾ ਵੀ ਖੇਤ 'ਚ, ਕੋਈ ਗੱਲ ਨਹੀਂ, ਹੇਠਾਂ ਹੀ
ਹੈਂ
ਵੱਢਣ ਨੂੰ ਵੱਢਣ ਨੂੰ
ਧਰਤੀ ਪਰੇ ਹੋਊਗਾ ਦਾਣਾ, ਇੱਥੇ ਗਿਆ
ਧਰਤੀ ਵੀਰੇ ਹੈ।
ਮਾੜਾ ਜਿਹਾ ਜੜਾਂ ਦੇ ਵੱਢ ਹੋਣੀ ਆ,
ਝੁਗ ਲਿਓ ਬਾਅਦ ਚ।
ਹੂੰ ਹਾਂ ਹਾਂ ਸਮਝ ਗਿਆ।
ਉਸ ਚੀਜ਼ ਦਾ ਜਿੱਕਣ ਹੁਣ ਉੱਪਰ ਲੰਘ ਜਾਂਦੀ ਮਸ਼ੀਨ, ਫਿਰ ਆਹ ਚੀਜ਼ ਹੋ ਜਾਂਦੀ, ਹੋਰ ਕੁਝ ਨਹੀਂ। ਹੁਣ ਘੱਟੋ ਘੱਟ ਇਹਦੇ
ਉਹ ਤੇ ਮੀਂਹ ਮੀਂਹ ਕਿੰਨਾ ਪਿਆ ਉਰੇ? ਮੀਂਹ ਕਿੰਨਾ ਕਰਨਾ?
ਹੈ ਮੀਂਹ ਪੈ ਰਿਹਾ ਉਰੇ ਖਾਣਾ ਛਿੜਕਾ ਜਾ
ਮੀਂਹ ਸਾਲਾ ਪੈ ਲਿਆ ਉਰੇ।
ਦਸ ਤਰੀਕ ਤੱਕ ਆਉਣਾ ਇਹਨੇ, ਆਹ ਚੀਜ਼ ਪੱਕਣ 'ਚ ਨਹੀਂ ਆਉਣੀ।
ਹੂੰ ਹਲੇ ਪੱਕਣੀ ਆ।
ਦਸ ਤਰੀਕ ਤੱਕ ਇਹਨੇ ਸਾਲੀ ਆਇਓ ਹੋ ਜਾਣਾ ਇਹਨੇ ਸਾਰੀ ਨਹੀਂ, ਇਹ ਜੜਾਂ ਤੇ ਹੀ ਵੱਢ ਹੋਣੀ ਰੀਝ ਨਾਲ, ਐਨ ਦਿਹਾੜੀ ਮਸ਼ੀਨ ਦੀ ਧੁੱਪਾਂ 'ਚ ਦਿਹਾੜੀ ਲੱਗੇ ਮਸ਼ੀਨ।
ਐ ਟਕਾ ਕੇ।
ਚੱਲ ਮਸ਼ੀਨ ਆਪਣੀ ਉਹ ਆ।
ਹਾਂ, ਉਹ ਉਹ ਚੱਕਰ ਹੋ ਜਾਂਦਾ। ਹੁਣ ਉਹ ਬੱਲਾਂ ਦੇ ਧਰਤੀ 'ਤੇ ਪਈਆਂ, ਉਹਦੇ ਉੱਪਰ ਨੂੰ ਮਸ਼ੀਨ ਲੰਘ ਜਾਣੀ,
ਹੂੰ
ਹੂੰ
ਇਹ ਚੱਕਰ ਹੈ। ਫਿਰ ਬਹੁਤ ਰੀਝ ਨਾਲ ਵੱਢ ਹੋਣੀ। ਇੱਕ ਲਾਣ ਇੰਨਾ ਮਸ਼ੀਨ 'ਚ ਨੂੰ ਲੰਘਾਉਣਾ,
ਚਾਚੇ
ਨੋਰਾ ਹੋਰ
ਇਹ ਪੰਗਾ। ਮਸ਼ੀਨ ਤੋਂ
ਜੀਰੀ ਦੇਖ, ਜੀਰੀ ਤਾਂ ਹੀ ਗਿਰੀ ਆ
ਕਿੱਲੇ ਮਗਰ
ਜੀਰੀ ਇੱਕ ਨੰਬਰ,
ਇਹ।
ਕੁਆਂਟਲ ਦੋ ਕੁਆਂਟਲ ਦਾ ਫਰਕ
ਜੀਰੀ ਵਜਨ ਆ ਦੇ,
ਉਹਦਾ ਹੋਦਾ ਹੋਇਆ ਤਾਂ ਇਹ ਹੋਇਆ, ਹੁਣ
ਪੈਣੀ ਪੈਣਾ ਇਹਨਾਂ ਤਾਂ।
ਤਾਂ ਹੀ ਕਹਿੰਦਾ ਗਿਰ ਗਈ ਉਹ, ਤਾਂ ਹੀ ਆ
ਪੈਣਾ ਹੀ ਇੰਨਾ ਤਾਂ।
ਜੀਰੀ ਬਥੇਰੀ ਆ।
ਦੇਖ ਦਿਖਦੀ ਹੋਇਆ।
ਆਹਾ
ਜੀਰੀ ਵਾਲੀ ਸਭ ਦੀਆਂ ਗਿਰ ਗਈਆਂ, ਸਭ ਦੀ ਤਾਂ ਹੈਗੀ, ਮਾੜੀ ਮੋਟੀ ਤਾਂ ਹੈਗੀ
ਇਹ ਕੁਛ ਨਹੀਂ,
ਉਹ ਇਹਦਾ ਪਹਿਲਾਂ ਤੀ ਸੱਟ
ਐ
ਇਹ ਕੁਛ ਨਹੀਂ ਹੁੰਦਾ, ਇਹ ਸਭ ਦੇ ਹੀ ਆ ਵੈਸੇ ਐਤਕੀ,
ਹੋ ਗਈ ਦੀ ਸਪਰੇਅ ਕਰਤੀ ਸੀ। ਹੁਣ ਤਾਂ ਪੱਕੇ ਦਾਣੇ ਨੂੰ ਹਲਦੀ ਕਹਿੰਦੀ ਵੀ ਕੁਛ ਨਹੀਂ।
ਸਭ ਦੇ ਹੀ ਆ,
ਆ ਦੇਖ, ਆ ਹਲਦੀ ਪਹਿਲਾਂ ਪਈ ਹੋਈ ਆ ਜਿਹੜੀ ਆਹ,
ਨਿਬੜਦੀ ਏ।
ਨਿਬੜਨ ਦੀ।
ਇਹ ਖਤਮ ਹੋ ਗਈਆਂ ਇਹ।
ਇਹ ਦਾਣਾ ਫੁੱਟਿਆ ਗਰਮੀ ਦੀ ਵਜ੍ਹਾ ਨਾਲ, ਦਾਣੇ ਦਾ ਪਟਾਕਾ ਪਿਆ ਗਰਮੀ ਦੀ ਵਜ੍ਹਾ ਨਾਲ, ਜਿਹੜੇ ਵਿੱਚ ਨੂੰ ਦਸ ਕੁ ਦਿਨ ਗਰਮ ਪਏ ਆ
ਹੂੰ ਚੱਲ
ਗਰਮ ਪਏ। ਹਾਂ
ਭਾਦੋਂ ਦੇ।
ਮੈਂ ਤਾਂ ਉੱਥੇ ਤੇ ਅਸੀਂ ਤੇਰਾ ਉਹਦੇ ਕੋਲ ਖੜਾ ਤਾਂ, ਮੈਂ ਕਹਿੰਦਾ ਤੇਰੀ ਜੀਰੀ ਗਿਰ ਚੱਲ ਗਿਰ ਗਈ ਕਹਿੰਦਾ। ਮਨ ਤਾਂ ਇਹਦਾ ਮੈਂ ਪਤਾ ਨਹੀਂ ਉਹ ਕਹਿੰਦਾ ਹੁਣ ਜੀਰੀ ਉਹਦੇ ਵਾਲੀ ਵੀ ਟੇਢੀ ਹੋਈ ਹੋਈ ਆ ਤੇਰੀ ਤਰਨਜੀਤ ਵਾਲੀ।
ਹੂੰ ਧੱਕਾ ਜਿਹਾ ਲੱਗਿਆ
ਉਹ ਬਾਈ ਹਾਈ ਜਿਹੜੇ ਹਾਈਬ੍ਰਿਡ ਬੀਜ ਹੈ ਨਾ, ਹਵਾ ਵੀ ਚੱਲੀ ਕਹਿੰਦੇ ਖਾਸੀ ਉਰੇ, ਹਵਾ ਖਾਸੀ ਚੱਲੀ ਆ
ਹੋ ਸਕਦਾ ਜੀ।
ਅੱਗੇ ਹੁਣ ਇਹਦੇ ਵਿੱਚ ਤੂੰ ਲਾਣ ਨੂੰ ਵੀ ਕਾ ਕਹੂੰਗਾ, ਲਾਣ ਤਾਂ ਹਰਾ ਪਿਆ
ਉਰੇ
ਲਾਣ ਹਰਾ ਜੀ,
ਹੈ,
ਹੂੰ
ਲਾਣ ਦਾ ਕੋਈ ਕਸੂਰ ਨਹੀਂ, ਵਜ੍ਹਾ ਨਾਲ ਗਿਰੀ ਆ।
ਇਹ ਤਾਂ ਵਜਨ ਨਾਲ ਗਿਰ ਗਈ ਆਪਣੇ ਵਜਨ।
ਵਜਨ ਨਾਲ ਇੱਕ ਹਵਾ ਦੇਖ ਹੁਣ ਇੱਧਰ ਹਵਾ ਨਹੀਂ ਪਈ ਛੱਡ ਕਰਕੇ ਆਹ ਆਹ ਖੇਤ ਨੂੰ ਹੈ।
ਹਾਂ, ਇੱਥੇ ਤੇ ਹਾਂ ਪਈ ਤੈਨੂੰ।
ਫਰਕ ਆ, ਫਰਕ ਆ।
ਹਾਂ ਉਹੀ ਤਾਂ ਕਹਿੰਦਾ, ਇੱਥੇ ਜਦੋਂ ਹਵਾ ਹਵਾ ਵੱਜ ਗਈ ਐ ਨਿਕਲ ਗਈ।
ਆ ਵੀ ਨਹੀਂ, ਆ ਵੀ ਨਹੀਂ ਗਿਰੀ, ਆ ਦੇਖ ਗਿਰੀ ਉਹ ਆਹ।
ਚੱਲ ਕਿਤੇ ਨਹੀਂ ਹੁਣ ਇਹਦਾ ਕਰਮਾ ਮਾ ਕਿਤੇ ਨਹੀਂ ਚੱਲਿਆ ਭਾਈ। ਇੱਕ ਨੇ ਕਹਿ ਕੇ ਮਨ ਸਮਝਾਉਣਾ, ਹੋਰ ਕਿਆ ਕਰਦਾ ਕਰ ਵੀ ਜਾਂਦਾ।
ਉਹ ਕਰ ਵੀ ਸਕਦੇ ਹੋਰ ਉਹ ਖੜੀ ਕਰਦਾ ਰਹੇ ਇਹਨੂੰ।
ਉਹ ਨਹੀਂ ਹਿੱਲੀ, ਉਹ ਠੀਕ ਹੈ ਹਨੀ, ਉਹ ਠੀਕ ਹੈ ਉੱਧਰਲੀ।
ਆਓ ਪਾਣੀ ਪੂਣੀ ਲਾਉਣ ਦਾ ਫਰਕ ਨਹੀਂ ਇਹਨੂੰ
ਲਾ ਲਾ ਪਾਣੀ ਤਾਂ ਯਾਰ ਲਾਉਣਾ ਹੀ ਪੈਣਾ ਤਾਂ, ਪਾਣੀ ਦਾ ਕੋਈ ਫਰਕ ਨਹੀਂ ਹੈਗਾ। ਜੇ ਪਾਣੀ ਨਾ ਲਾਉਂਦੇ ਨੇ ਕਸ਼ੀਆ ਬਣ ਜਾਣਾ ਤਾਂ ਇਹਦਾ ਜਮਾ ਹੀ, ਇਹਨੇ ਜਮਾ ਹੀ ਗਿਰ ਜਾਣਾ ਤਾਂ ਜਮਾ ਹੀ। ਪਾਣੀ ਦਾ ਤੇੜ ਪਈ ਵੀ ਉਹਦੇ ਕਿਹੜੀ ਦਿਖਦੀ ਆ ਉਹ। ਪਾਣੀ ਦੇ ਘੰਟਾ ਵੀ ਨਹੀਂ ਖੜਿਆ ਇਹਦੇ 'ਚ ਹਲੇ, ਊਂ ਨਰਮ ਆ ਜਗ੍ਹਾ ਬਸ।
ਨਾ ਵਿੱਚ ਖੜ ਕੇ ਦੇਖਾ, ਠੀਕ ਆ।
ਹਾਂ
ਆ ਸਾਰਾ ਲੱਗ ਰਹੀ ਪਿਆ ਉਹਦਾ।
ਹੋਰ ਵਜਨ ਵੀ ਬਹੁਤ ਆ ਬਾਈ ਅੱਗੇ ਬੱਲ ਤਾਂ ਦੇਖ ਲੈ ਤੂੰ ਲੈ। ਉਹ ਲੈ ਆ ਦੋ ਬੱਲਾਂ ਐ, ਵਜਨ ਵੀ ਦੇਖ ਤੂੰ ਲੈ।
ਵਜਨ ਹਾਂ,
ਉਹ ਵਜਨ ਦੱਬਦਾ ਇਹਨੂੰ ਲੈ।
ਇਹ ਬਲ ਬਹੁਤ ਉਹ ਆ, ਲੰਬੀ ਬਲ ਹੈ।
ਹਾਂ ਲੰਬੀ ਬੱਲ ਹੈ ਫੇਰ। ਹੈਂ
ਆਪਾਂ ਨੇ ਨਾ ਕੁਝ ਨਹੀਂ ਕਰਨਾ,
ਪਹਿਲਾਂ ਹੋਣਾ ਇਹ ਕੰਮ।
ਭਈਆ ਰੱਖ ਲੈਣਾ ਨਾਲ,
ਪਹਿਲਾਂ ਹੀ ਬੱਟਾ ਸਾਫ਼ ਕਰ ਦੇਣੀ ਇਹਦੀਆਂ,
ਹਾਂ
ਬੱਟਾਂ ਸਾਰੀਆਂ ਵਿੱਚ ਨੂੰ ਬਸ ਪਹਿਲਾਂ ਹੀ ਆਏ ਜੱਗੇ ਕਿਆਰਾ ਕਿਆਰਾ ਹੀ ਵਢਾਉਣਾ ਸੀ ਇਹ।
ਆਏ ਮੋੜ ਦੇਣੀਆਂ, ਕੱਲਾ ਕੱਲਾ ਕਹਿਰਾ ਵੱਢਣਾ ਫਿਰ।
ਹਾਂ, ਕਿਆਰਾ ਕਿਆਰੀ ਵੱਢ ਹੋਣਾ,
ਜਿਹੜੀਆਂ ਵਿੱਚ ਵਾਲੀਆਂ ਡੌਲਾਂ ਵੀ ਆ ਨਾ, ਸਭ ਵਢਾ ਕੇ ਆਪਾਂ ਨੇ ਉੱਪਰ ਰਖਾ ਦੇਣੀਆਂ ਲਾਗ,
ਉਹ ਵੀ ਨੰਗੀਆਂ
ਹੂੰ ਇੱਕ ਨਹੀਂ ਘਰ ਹੋਣਾ, ਆਇਓ ਘਰ ਹੋਣਾ, ਕੱਲਾ ਕੱਲਾ ਕਹਿਰਾ ਵੱਢਣਾ ਇਹ।
ਵਿੱਚ ਨੂੰ ਖੁੱਲੀਆਂ ਸਿੱਟ ਦੇਣੀਆਂ ਬਸ। ਮੈਂ ਥੋੜੀ ਜਿਹੀ ਮਿਹਨਤ ਹੈ, ਚੱਲੀ ਨੇ ਆਪਣਾ ਪੂਰਾ ਕਰ ਜਾਣਾ ਕੰਮ ਫਿਰ ਵੀ ਮੀਂਹ ਦੇ ਹੋਇਆ ਫਿਰ।
ਹਾਂ ਬਸ ਔਖਾ ਸਾਜ ਇਹ ਮੀਂਹ ਦਾ ਦੱਸਦਾ ਨਹੀਂ ਨੈਟ ਹੋਣਾ ਅੱਗੇ
ਲੰਘ ਲੰਘ ਜਾਣਾ ਇਹ।
ਦੱਸਦਾ ਕਦੇ ਕੱਲ ਦੱਸਦਾ
ਕੱਲ
ਚਾਲੀ ਪਰਸੈਂਟ ਹੈ ਅੱਜ, ਸੱਤਰ ਦਾ।
ਅੱਜ ਸੱਠ ਦਾ, ਸੱਠ ਨਹੀਂ ਪੈਂਹਠ ਦਾ ਯਾਰ।
ਲਾ ਆਲ ਵਾਲੇ ਪੈ ਲਿਆ ਬਾਈ ਇਹਨਾਂ ਇਹ ਪੈ ਲਿਆ ਆਲ ਵਾਲੇ, ਹੁਣ ਤਾਂ ਚਾਹੀਦਾ ਨਹੀਂ ਯਾਰ, ਹੁਣ ਤਾਂ ਗੱਲ
ਰੋਪੜ ਪੈ ਰਿਹਾ ਮੀਂਹ ਯਾਰ। ਆਪਣੇ ਆਪਣੇ ਪਿੰਡ ਨਹੀਂ ਪਿਆ ਗੱਲਾਂ, ਇੱਧਰ ਤੁਹਾਨੂੰ ਰੋਪੜ ਨੂੰ ਜਾਂਦੇ ਆ ਪਿਆ ਉੱਥੇ।
ਹਾਂ ਬਹੁਤ ਮਿਹਨਤ ਹੋਈ ਵੀ ਆ,
ਨਾ ਬਾਈ ਉਰੇ ਵੀ ਪੈਲੀਆਂ ਗਣਮੰਗਾ ਵਾਲੀ ਸੋਹਣੀ
ਆਪਣੇ ਪਿੰਡ ਹੈ ਨਹੀਂ ਉਰੇ ਜ਼ਿਆਦਾ ਤਾਂ ਤੁਸੀਂ
ਬਹੁਤ ਜ਼ੋਰ ਲੱਗਿਆ ਬਸ, ਬਹੁਤ ਮਿਹਨਤ ਹੋਈ ਵੀ ਐਤਕੀ ਤਾਂ, ਐਤਕੀ ਤਾਂ ਡਬਲ ਖਰਚੇ ਹੋਏ ਪਏ ਆ
ਹੋਰ ਡਬਲ ਖਾਤੇ ਤਾਂ ਹੋਏ ਬਈ ਹੈ।
ਐਤਕੀ ਹੁਣ ਐ ਦੇਖ ਲੈ ਵੀ ਸਾਰਾ ਕੁਝ ਹੋ ਗਿਆ,
ਸਪਰੇਹਾਂ ਦੋ ਦੋ ਤਿੰਨ ਤਿੰਨ।
ਹਾਂ ਹੁਣ ਆ ਵੱਢਣੀ ਹੈ ਇੱਕ
ਸਾਰਾ ਕੁਝ ਬਸ ਤਿਆਰ ਆ ਕੰਮ।
ਅਸੀਂ ਤਾਂ ਖੁੱਲੀ ਛੱਡੀ ਵੀ ਉਹਦੇ ਆਸਰੇ ਆ ਪਈ ਆ, ਕੋਈ ਢਕੀ ਵੀ ਨਹੀਂ, ਕੋਈ ਕੁਝ ਨਹੀਂ,
ਆ ਬਈ
ਉਹ ਵੇ ਲੱਗੀ ਹੋਈ ਪਈ ਆ, ਗਿਰ ਗਈ।
ਆ ਪਈ ਆ ਉਹਦੀ ਉਹਦੀ ਮਰਜ਼ੀ, ਆਏ ਨੂੰ ਕਾਥਲ ਦੇ ਦੇਵੇ, ਆਏ ਨੂੰ ਦੇ ਦੇਵੇ, ਸਾਨੂੰ ਕੋਈ ਚੱਕਰ ਨਹੀਂ, ਤਾਂ ਚੱਕ ਲੈਣੀ ਆ।
ਕੋਈ ਆਏ ਨੂੰ ਦੇ ਦੇਵੇ, ਕੁਝ ਵੀ ਕਰ ਦੇਵੇ। ਹਾਂ
ਜਿਹਨੇ ਪੂਰੇ ਕਰਨੇ ਹੋਏ ਕਰ ਗਿਰੀ ਹੋਈ ਵੀ ਕਰ ਦੇਣਾ, ਦੇ ਦੇਣੇ ਬਸ।
ਜੇ ਉਹਨੇ ਗਿਰੀ ਹੋਈ ਚ ਵੀ ਦੇ ਦੇਣੇ ਆ ਬਾਈ ਉਹਨੇ, ਬਸ
ਚੱਲ
ਹਾਂ
ਅਸੀਂ ਤਾਂ ਬੈਠੇ ਆ।
ਕਿਤੇ ਨਹੀਂ।
ਉਹ ਉਹਨੇ ਬੱਲ
ਆਹ ਕਿਆਰਾ ਇਹਦੇ ਨਾਲ ਤੇ ਤਕੜਾ ਤਾ, ਆਹ ਜੀਰੀ ਇਹਦੇ ਨਾਲ
ਆਹ ਸਭ ਤੋਂ ਤਗੜੀ ਜੀਵੀ ਆਤੀ
ਲਾਈ ਆ, ਉਹਨੇ ਮਗਾ ਮਹਾਰਾਜ ਨੇ ਬੱਲ ਲਾਈ ਆ, ਉਹਨੇ ਦੇ ਦੇਣੇ ਆਪੇ। ਹੁਣ ਖੋਹਣੀ ਆ ਉਰੇ ਤੇ ਵੀ ਖੋਹ ਲੈਣੀ ਆ, ਤਾਂ ਹੁਣ ਉਹਦੇ ਮਰਜ਼ੀ ਆ ਬਾਈ।
ਬਸ। ਅਸਲ ਮੈਂ ਇਹਨੂੰ ਵਜਨ ਮਾਰਦਾ ਉੱਪਰ, ਵਜਨ ਹੈ,
ਵਜਨ ਹੈਗਾ ਜ਼ਰੂਰ,
ਵਜਨ
ਇਹਨੂੰ ਵਜਨ ਮਾਰਦਾ
ਠਾਠ ਆ ਇਹ
ਚਾਰ ਸੌ ਅਠਾਹਠ ਹੈ।
ਥੋੜੀ ਜਿਹੀ ਕੱਦ ਜ਼ਿਆਦਾ ਕੱਢਦੀ, ਜੇ ਕਿਤੇ ਮਧਰੀ ਰਹੇ ਹੀ ਬੀਜ ਫੇਰ ਪਾਸ ਆ ਬੀਜ, ਇੰਨਾ ਕੁ ਰਹੇ ਗਿਰੇ ਨਾ, ਥੋੜਾ ਜਿਹਾ
ਮੰਨਦਾ ਹੀ ਰਹੇ ਨਾ ਬੀਜ। ਹੂੰ ਹਾਂ
ਅੱਗੇ ਉਹ ਆਹ ਖੇਤ ਇਹਦੇ ਨਾਲ ਤੇ ਤਕੜੇ ਆ, ਆਹ ਇਹਦੇ ਨਾਲ ਤੇ ਆਹ ਜੀਰੀ ਤਕੜੀ ਆ ਸਾਰੀ ਖੇਤ ਵਾਲੀ,
ਕੱਦ ਕੱਢ ਜਾਂਦਾ। ਇਹਨੂੰ ਓਲਾ ਦਾ
ਆਹ ਉੱਲਾ ਛੱਡ
ਇਹਨੂੰ ਹਵਾ ਨਹੀਂ ਵੱਜੀ।
ਗੰਨਾ ਸ਼ੈੱਡ ਦਾ, ਗੰਨੇ ਦਾ, ਕਮਰੇ ਦਾ
ਦਾ ਗੰਨਾ ਖੜਾ ਉਧਰ ਹੈ ਹੋਰ
ਜਾਨੂੰ ਇਹ ਵੱਢ ਹੋਣੀ ਆ ਨਾ, ਆਹ ਜਾਨੂੰ ਇਹ ਵੀ ਹੋ ਜਾਣੀ ਸਿੱਧੀ
ਆ ਸਾਰੀ ਬਲੌਕ ਆ ਲੈ ਉਹ ਉੱਥੇ ਲੈ ਕੇ
ਹੈ।
ਹੈ,
ਉਹ ਉਹਦੇ ਗੰਨਾ ਉੱਥੇ ਪਪੂਲਰ ਸ਼ੈੱਡ ਆ ਗਿਆ,
ਹਾਂ ਇਹ ਗਰੀਬ
ਇਹਨੂੰ ਹਵਾ ਨਹੀਂ ਵੱਜੀ,
ਐਂ ਤਾਂ ਬਲੌਕ ਆ। ਇਹਨੂੰ ਵੱਜੀ ਨਹੀਂ ਹਵਾ,
ਹਵਾ
ਐਨੂੰ ਭੱਜੀ ਹਵਾ
ਉਹ ਵੱਜ
ਚੱਲੀ ਜ਼ਰੂਰ ਆ,
ਇੱਧਰ ਨੂੰ ਆਏ
ਗਈ ਇਹਨੂੰ
ਉਹ ਪਰਲੀ ਸਾਈਡ ਤੇ ਹਵਾ ਵੱਜੀ ਇਹਨੂੰ, ਤਾਂ ਹੀ ਗਿਰੀ ਆ।
ਹਵਾ ਚੱਲੀ ਆ ਤਾਂ ਗਿਰੀ ਆ, ਹਵਾ ਚੱਲੀ ਆ,
ਚੱਲੀ ਹਵਾ ਯਾਰ ਉਰੇ ਬਹੁਤ ਚੱਲੀ,
ਸਾਰੀ।
ਹਵਾ ਚੱਲੀ ਆ।
ਕਹਿੰਦੇ ਖਾਸੀ ਆਈ ਹਵਾ।
ਉਹ ਆ ਉਹ ਵੀ ਪਰਾਂ ਕਿਆਰਾ ਸਾਰੇ ਗਿਰ ਗਏ, ਇੱਕ ਤਾਂ ਸਿਰੇ ਵਾਲਾ।
ਹੂੰ
ਬਾਈ ਦਾ ਕੁਝ ਨਹੀਂ ਵਿਗੜਦਾ, ਮੀਂਹ ਨਾ ਪਵੇ ਬਸ।
ਹਾਂ
ਗਾਹਾਂ ਦੇਖ ਕਿੱਥੇ ਗਿਰੀ ਵੀ ਆ।
ਵਿੱਚ ਵਾਲੀ ਬੱਲ ਦਾ ਨਹੀਂ ਤਾਂ ਪਤਾ ਲੱਗਦਾ ਹੁੰਦਾ ਜੇ ਖੜੀ ਹੁੰਦੀ ਜੀਰੀ, ਆਪਾਂ ਨੂੰ ਐ ਹੁੰਦਾ ਵਿੱਚ ਪਤਾ ਨਹੀਂ ਕਹੀ ਜੀ ਬੱਲ ਹੋਣੀ ਆ, ਉਹਦੇ ਕਹੀ ਜੀ ਪਈ ਆ, ਉਹਦੇ ਉਹੀ ਜੋ ਪਈ ਬੱਲ ਸਾਰੀ, ਉਹ
ਹੂੰ ਹੂੰ ਬੱਲ ਹੋ ਜੀ
ਆ ਵੀ ਗਿਰ ਗਈ ਆ।
ਖਾਸੀ ਗਿਰੀ ਅੱਗੇ, ਮੰਨ ਕੇ ਚੱਲ ਤੂੰ ਚਾਰ ਕਿੱਲੇ ਮੈਂ ਤੇ ਦੋ ਕਿੱਲੇ ਗਿਰ ਗਏ,
ਸਾਰੀ ਉਹ ਗਿਰੀ ਪਈ ਆ।
ਆਹ ਕਿਆਰਾ, ਆਹ ਕਿਆਰਾ ਜ਼ਿਆਦਾ ਗਿਰਿਆ।
ਦੋ ਰਾਤ ਤੱਕ ਸਾਰੇ ਗਿਰ ਜਾਣੇ
ਜਾਤੇ ਹੀ ਵੱਢਣੀ ਸਾਰੀ ਗਿਰ ਜਾਣੀ ਹੈ।
ਉਹ ਅਸੀਂ ਚੌਂਤੀ ਪਿਛਲੇ ਸਾਲ ਸਵਾ ਸਤਾਈ ਵੱਢੀ ਤੀ ਆਪਾਂ, ਝੱਲੀਆਂ ਵੱਢੀ ਤੀ
ਹਾਂ,
ਹਾਂ
ਜਮਾਂ ਹੀ ਵਿਛੀ ਵੀ ਦੀ ਉਹ ਦੇਖ ਲੈ ਜਮਾਂ ਹੀ ਨਿਕਲ ਗਈ ਸੀ ਫਿਰ ਵੀ।
ਆਹ ਕਿਆਰਾ ਜ਼ਿਆਦਾ ਗਿਰ ਗਿਆ।
ਆ ਵੀ ਆ ਵੀ ਗਿਰੇ ਪਿਆ, ਉਹ ਗਾਂ ਵੀ ਅੱਗੇ ਸਾਰੀ ਗਿਰ ਗਿਆ, ਉਹ ਪਰਲਾ ਕਰ, ਉਹ ਪਰਲਾ ਕਰ ਸਾਰਾ ਹੀ ਗਿਰ ਗਿਆ ਉੱਧਰ।
ਇਹ ਚਲ ਮਾੜਾ ਮੋਟਾ ਇਹਨਾਂ ਦਾ ਕੋਈ ਚੱਕਰ ਨਹੀਂ, ਆਹ ਜ਼ਿਆਦਾ
ਉਹ ਚੱਲ ਜਿਹੜੀ ਕਿਸਮਤ ਚ ਆ ਯਾਰ, ਕਿਤੇ ਨਹੀਂ ਜਾਣਾ।
ਉਹ ਤਾਂ ਹੁਣ ਮਨ ਸਮਝਾਉਣਾ ਮੈਂ ਸਮਝਾਈ ਜਾਓ।
ਹੁਣ ਕਿਆ ਕਰੀਏ ਫੇਰ, ਸਮਝਾਉਣਾ ਤਾਂ ਹੈਗਾ ਹੀ ਆ।
ਕੀ ਕਰੀਏ,
ਖੜੀ ਖੜੀ ਤਾਂ ਕਰ ਨਹੀਂ ਸਕਦੇ,
ਹੂੰ
ਉਹ ਖੜੀ ਤਾਂ ਕਰਨ ਤੇ ਰਹੇ ਇਹਨੂੰ ਹੁਣ।
ਥੋੜੀ ਬਹੁਤੀ ਹੁੰਦੀ ਕਰ ਦਿੰਦੇ।
ਬਾਤਾ ਹੋਣਾ ਨਹੀਂ ਹੁਣ।
ਉਹ ਮੈਂ ਮਾਮਾ ਦੀ ਬੋਟੀ ਹੁੰਦੀ ਹੁੰਦੀ ਮੈਂ ਜ਼ੋਰ ਵੀ ਲਾ ਲੈਂਦੇ।
ਹੂੰ
ਇੱਕ ਮਸ਼ੀਨ ਚੱਕੇ ਮੇਰੇ ਹਿਸਾਬ ਨਾਲ, ਜਿਵੇਂ ਹੁਣ ਐ ਗਿਰੀ ਹੋਈ ਆ ਨਾ, ਇੱਧਰ ਤੇ ਐ ਮਸ਼ੀਨ ਚੱਕੇ ਇਹਨੂੰ, ਜਿਹੜੀ ਉੱਧਰ ਤੇ ਪਾਣੀ ਕਰਦੇ ਉਹ ਸਾਲੀ ਭੰਦੀ ਐ।
ਹੂੰ ਉਹ ਫਿਰ ਦਾਣੇ ਚ ਮਤਲਬ ਰੀਲ ਦਾਣੇ ਝਾੜਦੀ ਆ, ਐ ਨੂੰ ਨਹੀਂ ਝਾੜਦੀ ਉਲਟ।
ਹਾਂ, ਐ ਨੂੰ ਮਸ਼ੀਨ ਤੇ ਦਾਣਾ ਖਿੱਚੀ ਜਾਂਦੀ ਆ ਉਹ।
ਹੂੰ
ਜੇ ਸੁੱਕੀ ਵੀ ਹੋਵੇ ਪਰਾਲੀ ਆਪਾਂ ਫੇਰ ਵੀ ਕਹਿ ਦਈਏ
ਬਸ
ਹੂੰ
ਬਾ ਉਹ ਆਏ ਅੱਗੇ ਜੇ ਮੌਸਮ ਸਾਫ਼ ਰਿਹਾ ਹੈ ਨਾ, ਇਹ ਪੰਜ ਤਰੀਕ ਤੇ ਹੀ ਹੋ ਜੂਗੀ ਇਹ, ਪੰਜ ਤਰੀਕ ਤੇ ਹੀ ਹੋ ਜੂਗੀ ਇਹ।
ਪਰਾਲੀ ਵੀ ਹਰੀ ਆ। ਹਾਂ ਹਾਂ, ਪਹਿਲਾਂ ਸਾਨੂੰ ਆਹ ਆਪਾਂ ਨੂੰ ਆਹੀ ਤਾਂ ਪਹਿਲਾਂ ਵੀ
ਜੇ ਮੀਂਹ ਨਾ ਪਵੇ,
ਹੈ
ਆ ਪਟਾਸ ਹੈ, ਸਾਲਾ ਦਾਣਾ ਬਣ ਗਿਆ ਸਾਰਾ ਹੀ।
ਮੀਂਹ ਮੂੰਹ ਨਾ ਪਵੇ,
ਮੀਂਹ ਮੂੰਹ ਨਾ ਹੋਵੇ ਜੇ
ਧੁੱਪਾਂ ਹੀ ਰਹੇ ਨਾ।
ਧੁੱਪਾ ਰਹੇ ਫੇਰ ਗੱਲ ਬਣਨੀ ਐ ਨਾ, ਫੇਰ ਖੜਕ ਜਣੀ ਐ, ਖੜਕ ਜਣੀ ਐ।
ਤੂੰ ਰੌਲਾ ਪਾਇਆ ਬੰਦਾ ਦੋ ਦਿਨ ਹੋ ਗਏ, ਗਰਮੀ ਬਹੁਤ ਆ, ਗਰਮੀ ਬਹੁਤ ਆ। ਮੈਂ ਕਿਹਾ ਗਰਮੀ ਠੀਕ ਆ, ਉਹ
ਕਿਹੜੀ ਗਰਮੀ? ਗਰਮੀ ਦੇ ਵਜ੍ਹਾ ਨਾਲ ਹੋਇਆ ਕੰਮ ਇਹ।
ਜਿਹੜੀ ਆ ਮੀਂਹ ਪਿਆ ਇਹਨੇ ਕੰਮ ਖਰਾਬ ਕਰਿਆ ਹੁਣ।
ਵਾਹ ਮੀਂਹ ਪਿਆ, ਹਵਾ ਆਈ ਮੈਂ ਦੀਕ ਦੀਕ ਤੇ ਮੀਂਹ ਮੀਂਹ ਮੈਂ ਬੋਲਦਾ ਇਹ।
ਹੁਣ ਇਹ ਇਹਦਾ ਨੜਾ ਵੀ ਦੇ ਲੈ ਕਿਹਾ ਜਾ, ਉਹ ਵੀ ਗਿਰ ਗਿਆ ਆ।
ਹਾਂ
ਦੇਖ ਤਾਂ ਕਿਹੇ ਜੇ ਨੜੇ ਆ ਤੇ ਸਾਲਾ ਵਜਨੇ ਦੱਬੀ ਜਾਂਦਾ।
ਵਜਨ ਆ ਬਾਈ ਬੱਲ ਪਰ ਇੱਕ ਕੱਦ
ਬਾਲੋ ਵਜਨ ਬਹੁਤ ਹੈ ਤੇਰੇ ਵਾਲੀ ਕਿਹੜਾ ਹੈ?
ਉੱਪਰ ਵਜਨ।
ਮੈਂ ਦੇਖੀ ਨਹੀਂ ਹਲੇ,
ਹਾਂ
ਜਾਂਦੇ ਉੱਥੇ ਨੂੰ ਵੀ
ਜਾਣੇ ਆ ਉੱਥੇ ਨੂੰ।
ਉੱਥੇ ਵੀ ਲੈਂਦੇ ਮੋਬਾਈਲ ਆ।
ਮੈਂ ਤਾਂ ਇਹਨੇ ਦੱਸਿਆ ਕਿ ਮੈਂ ਚੱਲ ਚੱਲੀਏ ਦੇਖ ਲੈਂਦੇ ਆ।
ਇਹਦਾ ਘਰਾਂ ਬੈਠਾ ਉੱਥੇ ਬੈਠਾ ਦੁੱਲੇ ਦਾ ਕੋਲ ਆਹ ਜੀਰੀ ਗਿਰ ਗਈ ਉੱਥੇ।
ਟਰਾਲੇ ਪਰ
ਹੂੰ
ਕਹਿੰਦਾ ਲੈ ਮਖੌਲ ਕਰਦਾ, ਮੈਂ ਚੱਲ ਤੈਨੂੰ ਦਿਖਾ ਕੇ ਲਿਆਵਾਂ।
ਬੀਜ ਵਧੀਆ,
ਠੀਕ ਹੈ ਜੀ।
ਹਲੇ ਥੱਲੇ ਵੀ ਗਿੱਲਾ ਪਿਆ, ਮਸ਼ੀਨ ਵੀ ਨੀ ਚੱਲਣੀ ਉਰੇ।
ਹੂੰ
ਪਾਣੀ ਲਾਇਆ ਤਾਂ ਯਾਰ ਹਲੇ ਅਸੀਂ,
ਮੈਂ ਪਾਣੀ ਦੇ ਕੰਮ ਕਰਦਾ ਤੁਹਾਡੇ ਨਾਲ
ਨਾ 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 ਪਾਣੀ ਦੇ ਵਜ੍ਹਾ ਨਹੀਂ ਹੈਗੀ ਤੇਨਾਂ ਤੇ।
ਪਾਣੀ ਖੜਾ ਤਾਂ ਹੈ ਨਹੀਂ
ਪਾਣੀ ਜਿਹੜੇ ਘੰਟੇ ਵਿੱਚ ਪੀ ਗਈ ਇਹ,
ਅੱਗੇ ਯਾਰ। ਬੱਲ ਤਾਂ ਦੇਖ ਲੈ, ਬੱਲੇ ਦੱਸ ਦਿੰਦੀ ਯਾਰ ਜੀਰੀ ਦੀ, ਸਮਝ ਗਿਆ। ਹੁਣ ਆਹ ਵਜਨ ਇਹਨੂੰ ਤੋੜਦਾ ਏ, ਜਾਂ ਹੁਣ ਉਹਦੇ ਬੱਲ ਪਰ ਵਜਨ ਪੈ ਗਿਆ, ਹਵਾ ਆਈ ਉਹ ਗਿਰ ਗਈ।
ਆ ਵੀ ਖਾਸੇ ਗਿਰੀ ਆ ਤਾਂ ਯਾਰ।
ਖਾਸੀ ਗਿਰ ਗਈ ਹੁਣ ਤਾਂ ਸਾਰੇ ਹੋ ਜਣੀ ਇਹ।
ਉਹ ਸਾਰੀ ਉਗਰ ਜਾਣੀ ਜੀ ਇਹ, ਹੁਣ ਨਹੀਂ ਖੜਦੀ।
ਹੁਣ ਹੁਣ ਖੜਦੀ ਹੁੰਦੀ ਇਹ, ਹੁਣ ਵਿਛਾਉਣਾ ਵਿਛਣਾ ਇਹਦਾ ਇਹਦਾ ਵਿਛਾਉਣਾ ਵਿਛਣਾ ਹੁਣ ਬਸ।
ਕੀ ਵਿਛਣਾ ਹੁਣ ਇਹਦਾ, ਹੁਣ ਹੌਲੀ ਹੌਲੀ ਵੱਢ ਹੋਣੀ ਬਸ। ਆਹ ਹੋਣਾ ਇਹਦਾ ਕੰਮ।
ਐ ਤੇ ਉੱਪਰ ਦੇਖ ਹੁਣ ਤੂੰ ਘੁੰਮਣਾ ਕਿਹਦਾ ਤਗੜਾ ਉਹ ਗੱਲ ਹੈ। ਸਭ ਹੁਣ ਕਿਆ ਕਰੇ ਵੀ ਆ ਦੇਖ ਉਰੇ ਵੀ ਉਰੇ ਖੜਾ ਕੇ ਦੇਖ ਲੈ, ਲੈ ਝੁਕਦੀ ਆ ਕਿ ਨਹੀਂ, ਧੱਕੇ ਖਾਂਦੀ ਆ।
ਆ ਦੇ ਅੱਗੇ ਗਿਰਦੀ ਆ।
ਧੱਕੇ ਖਾਂਦੀ ਅਮਲੀ ਪਕੜਾ।
ਜੇ ਇਹਦਾ ਆਹ ਮਾੜਾ ਹੋਵੇ ਤਾਂ ਮੰਨੀਏ ਤੇਲਾ ਦੂਲਾ ਪੈ ਗਿਆ, ਲੈ ਕਹੇ ਜਾ ਪਿਆ ਡੰਡਾ।
ਤੇਲੇ ਦੀਆਂ ਵੀ ਦੋ ਸਪਰੇਆਂ ਹੋ ਲੀਆਂ, ਕੋਈ ਤੇਲਾ ਵੀ ਨਹੀਂ ਥੱਲੇ ਯਾਰ, ਸੁੱਕੀ ਪਈ ਆ ਜੀਰੀ ਐ, ਕੋਈ ਉਹ ਨਹੀਂ ਹੈਗਾ।
ਪਰ ਹੁਣ ਕੱਦ ਵੀ ਦੇਖ ਤੂੰ ਕਿੱਡਾ ਲੈ, ਲੈ ਇੰਨਾ ਕੱਦ ਆ ਜੀਰੀ ਦਾ। ਲੈ ਹੁਣ ਕਿਆ ਕਰੂਗੀ, ਗਿਰੂਗੀ ਹੋਏ ਐ ਇੰਨਾ ਇੱਥੇ ਵੱਲ ਹੁੰਦੀ ਨਾ ਫਿਰ ਬੀਜ ਕਾਮਯਾਬ ਦਾ।
ਕੱਦ ਚਾਹੀਦਾ ਜਿਹਦੇ ਇਹ ਇੰਨਾ ਇੰਨਾ ਇੱਥੇ ਇੱਥੇ ਬਾਈ ਇੱਥੇ ਚਾਹੀਦੀ ਸੀ ਇੰਨੀ ਕੀ, ਫੇਰ ਨਹੀਂ ਸਾਲਾ ਮਾਰ ਖਾਂਦਾ ਵੀ।
ਚੱਲ ਹੁਣ ਦੇਖਦੇ ਆ ਕਿਆ ਨਿਕਲਦੀ ਆ, ਫਿਰ ਪਤਾ ਲੱਗੂਗਾ।
ਇੱਕ ਸੌ ਇੱਕੀ ਦੀ ਜਿੰਨਾ ਮਰਜੀ ਰੇਹ ਪਾ ਲਾ, ਮਧਰੀ ਹੋ ਰਹਿੰਦੀ ਸੀ ਉਹ, ਮਧਰੀ ਹੋ ਰਹਿੰਦੀ ਸੀ।
ਹਾਂ ਉਹ ਪੈਰਾਂ 'ਤੇ ਰਹਿੰਦੀ ਨਾਲੇ ਨਾਲੇ ਗਿਰਦੀ ਨਹੀਂ ਸੀ।
ਹਾਂ ਕੱਦ ਨਹੀਂ ਦੀ ਕੱਢਦੀ। ਇਹਦਾ ਹਾਈਬ੍ਰਿਡ ਬੀਜ ਥੋੜੇ ਕੱਦ ਕੱਢ ਲੈਂਦੇ ਆ।
ਦਸ ਆ ਹੁਣ, ਦਸ ਖੜਾ ਉਹ ਦਸ ਵੀ ਕਹਿੰਦੇ ਫੇਲ ਇਹ ਕਹਿੰਦੇ ਬੱਚਾ ਕਹਿੰਦੇ ਬਾਈ ਫੇਲ ਹੋ ਗਿਆ ਦਸ।
ਹੂੰ
ਉਹ ਕੋਈ ਨਹੀਂ ਫੇਲ ਹੈਗਾ,
ਬਾਈ ਬਹੁਤ ਕਮੈਂਟ ਹੋਣੇ
ਹੈ
ਉਹ ਨਾ ਕਰੀਓ ਗੱਲਾਂ ਇਹੋ ਜਿਹੀਆਂ।
ਅੱਗੇ ਲਾਈ ਵੀ ਆ।
ਕਿਹੜਾ ਲਾਈ ਆ, ਕਿਹੜਾ ਲਾਈ ਆ।
ਆ ਇਹੋ ਜੀ ਇਹੋ ਜੀ ਗੱਲ ਨਹੀਂ ਕਰਨੀ। ਉਹ ਇੱਕ ਇੱਕ ਦਾ ਵੀ ਇੱਕ ਤਾਂ ਕਿੱਲਾ ਮੈਂ ਸਾਰੀ ਲਾਈ ਸਦਾ ਲਾਈ।
ਇਹ ਬੀਜ ਆ ਮੰਨ ਕੇ ਕਈ ਸਾਲ ਦਾ ਆਇਆ ਪਿਆ ਇਹ।
ਜਿਵੇਂ ਆ ਹੁਣ ਡੌਲਾਂ ਨਾ
ਚਲੋ ਅਕਸਰ ਆਪ ਐਂ ਕਰਦੇ ਆ, ਇੱਕ ਸੌ ਦਸ ਵੀ ਦੇਖ ਕੇ ਆਉਣੇ ਆ।
ਆਵਾ ਇੱਕ ਸੌ ਹਜ਼ਾਰ ਵਧੀਆ ਦੇ ਦੇਵੇ।
ਨਾ ਠੀਕ ਖੜੀ ਦੀ ਹੈ
ਬੰਦਾ ਤਾਂ ਕਿਲੋੜੇ ਫੜ ਲੈਂਦੀ ਆ, ਇੱਕ ਫਾਂਟ ਦੂਰ ਚਲੇ ਜਾਂਦੀ ਆ।
ਆਹ
ਮੇਰੇ ਤਾਂ ਬਾਈ, ਇੱਕ ਸੌ ਦਾ ਠੀਕ ਖੜੀ ਆ।
ਇੱਕ ਦਿਨ ਪਹਿਲਾਂ ਆਪਣਾ ਰੜਾ ਕਰ ਲਵੇ ਆ ਕੇ।
ਦੋ ਦਿਨ ਪਹਿਲਾਂ ਬੰਦਾ
ਆ ਲੈ ਵੀ ਬਾਈ, ਗੁੰਮ ਗਿਆ ਇਹਦਾ ਵੀ।
ਸਾਰਾ ਹੀ ਵਿੱਚ ਉਹਨੂੰ ਕਹਿਣਾ ਕਿਆਰੇ ਦਾ ਘੇਰਾ ਧਰ ਬਸ, ਲੰਬਾ ਘੇਰਾ ਨਹੀਂ ਧਰਨਾ, ਕਿਆਰੇ ਦੀ ਕਿਆਰੇ ਤੇ ਘੇਰਾ ਧਰ ਕੇ ਵੱਢ ਕੇ ਪਾਈ ਆ ਦਾਣੇ।
ਤੇ ਸਪਰੇ ਕਰੀ ਨਾ ਜਦ ਉੱਥੇ ਹੀ ਸੁੱਕ ਗਈ ਬਸ, ਖਾ ਗਾਂ ਪਤਾ ਨਹੀਂ ਦਿੱਤੀ ਉਹਨੇ। ਨਹੀਂ ਤਾਂ ਬਹੁਤ ਸਪੀਡ ਨਾਲ ਪੈਂਦੀ ਆ। ਹੁਣ ਵਿੱਚ ਵਿੱਚ ਤਾਂ ਬਹੁਤ ਪਈ ਵੀ ਆ, ਛੱਬੀ ਨੂੰ ਵੀ ਪੈ ਗਈ ਸਾਲੀ। ਹਾਂ ਜੱਗੇ, ਛੱਬੀ ਨੂੰ ਪਈ ਵੀ ਆ ਹੁਣ ਬਹੁਤ, ਛੱਬੀ ਨੂੰ ਸਾਲੀ ਬਹੁਤ ਹੀ ਜ਼ਿਆਦਾ ਪਈ ਵੀ ਆ।
ਸਭ ਨੂੰ ਜੀ ਪੂਰੀ ਪੂਰੀ ਦੇ ਬਹੁਤ ਪੈ
ਹੋਰ ਪਾਸੇ ਗਿਰ ਗਿਰੀ ਕਿਤੇ ਚ, ਹੋਰ ਪਾਸੇ ਗਿਰੀ ਕਿਤੇ ਨਹੀਂ ਰੌਤਾਂ ਵੀ।
ਹੈ ਨਾ ਨਾ ਹੋਰ ਤਾਂ ਸਾਰੀ ਖੜੀ ਆ, ਆਹੀ ਗਿਰੀ ਹੈ, ਰੌਤਾ ਵੀ ਖੜੀ ਹੈ, ਸਾਰੀ ਉਹ ਖੜੀ ਆ। ਹੋਰ
ਸਾਰੀਆਂ ਜੀਰੀਆਂ ਨਾਲ ਤੇ ਤਕੜੀ ਵੀ ਇਹੀ ਜੀਰੀ ਆ।
ਇਹੀ ਤਕੜੀ ਦੀ ਸਭ ਤੇ।
ਸਭ ਤੋਂ ਪਹਿਲਾਂ ਲਾਈ ਦੀ ਸਭ ਤੋਂ ਤਕੜੀ ਜੀਰੀ ਇਹ ਸੀ।
ਹਾਂ
ਇਹਨੇ ਖੜੀਆਂ ਦੇ ਬਰਾਬਰ ਗਿਰੀ ਹੋਈ ਨੇ ਵੀ ਨਿਕਲੇ ਆਉਣਾ ਥੋੜੀ।
ਹੁਣ ਜੇ ਆਪਾਂ ਤਾਂ ਦੇਖੀਏ, ਆਹ ਥੱਲੇ ਦਾਣੇ ਆ ਚਾਰ ਪੰਜ ਪੰਜ ਕੱਚੇ, ਬਾਕੀ ਤਾਂ ਸਾਰੀ ਪੱਕੀ ਪਈ ਹੈ। ਇਹ ਪੰਜ ਚਾਰ ਦਿਨ ਮੈਂ ਬਣ ਜਾਣੇ ਆਪਣੇ।
ਯਾਰ ਮੌਸਮ ਸਾਫ਼ ਰਹੇ ਨਾ, ਧੁੱਪ ਨਿਕਲੇ,
ਬਾਕੀ ਮੌਸਮ ਸਾਫ਼ ਰਹੇ ਬਾ ਫੇਰ ਨਹੀਂ
ਇਹ ਜਿਹਨੂੰ
ਕੁਝ ਨਹੀਂ ਵਿਗੜਦਾ ਪਈ ਦਾ ਵੀ,
ਚੱਕਰ ਪਈ ਆ, ਪਿੱਛੇ ਜਾਵੇ ਜਾਏ ਫਿਰ ਮੌਸਮ ਸਾਫ਼ ਰਹੇ।
ਇਹ ਜਿਹਨੂੰ ਪਾਸ਼ਵਾ ਲੰਘ ਜਾਵੇ,
ਹੈ
ਪਈ ਦਾ ਵੀ ਕੁਝ ਨਹੀਂ ਵਿਗੜਨਾ,
ਇਹ ਜਿਹਨੂੰ ਪਾਸ਼ਵਾ ਲੰਘ ਜਾਵੇ, ਦੋ ਦਿਨ ਸੁੱਕ ਜਾਣੀ।
ਹਾਂ ਹਾਂ
ਪਈ ਦਾ ਵੀ ਕੁਝ ਨਹੀਂ ਵਿਗੜਨਾ, ਮੌਸਮ ਸਾਫ਼ ਰਹੇ ਬਸ।
ਹੋਰ
ਜੇ ਬੱਦਲ ਜਾਂ ਜਿਵੇਂ ਆਹ ਚੜ ਕੇ ਆਉਂਦਾ ਆਵੇ ਫਿਰ ਘਬਰਾਹਟ ਜੀ ਹੁੰਦੀ ਆ।
ਹੋਰ ਕਦੇ ਇੱਧਰ ਚੜਿਆ ਹੁੰਦਾ, ਕਦੇ ਇੱਧਰ ਚੜਿਆ ਹੁੰਦਾ।
ਹੁਣ ਆ ਚੜਦਾ ਸਾਹਮਣੇ ਆਏ
ਆਹ ਖੜਾ ਹੈਗਾ ਗਿਰਾ ਵੀ ਤਾਂ ਆਹ ਖੜਾ ਵੇਖ ਇੱਧਰ ਦਸ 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 ਵੀ
ਮੇਰਾ ਕੋਈ ਬੀਜ ਨਹੀਂ ਹੈਗਾ ਇਹ। ਨਾ ਨਾ ਤੂੰ ਮੈਂ ਮੇਰੇ ਖੇਤਾਂ ਮੈਂ ਦੇਖੀ ਖੜਾ ਖੜਾ
ਮੈਂ ਤੇਰੇ ਖੇਤ ਵੇਖਦੀ ਖੜਾ ਹੈ।
ਨਾ।
ਨਹੀਂ ਜਾਂ ਫਸ ਗਿਆ,
ਇਹ ਸਾਲਾ ਕਹੀ ਜਾਂਦੇ ਝਾੜ ਜ਼ਿਆਦਾ ਯਾਰ, ਵਿੱਚ ਬੱਲ ਇੰਨੀ ਜੱਗੇ ਲੱਗਦੀ ਤਾਂ ਨਹੀਂ ਹੈਗੀ ਦੀ, ਬਾਕੀ ਰੱਬ ਜਾਣੇ ਹਨਾ।
ਵਜਨ ਦੰਦੀ ਹੋ ਗਈ ਪੂਛਾ ਵਾਂਗ।
ਪੂਛਾ ਮੰਗਣਾ ਹੋਊਗਾ ਕੋਈ ਸਿਸਟਮ।
ਕਿਆ ਪਤਾ
ਦਾਣਾ ਮਜ਼ਬੂਤ ਹੋਊ ਇਹਦਾ ਫਿਰ ਜਾਂ ਤਾਂ ਦਾਣਾ ਦਾਣੇ 'ਚ ਭਾਰ ਹੋਊਗਾ। ਜੇ ਬੱਲ ਦੇਖੀ ਜਾਵੇ, ਬੱਲ ਤਾਂ ਛੋਟੀ ਹੋਈ ਨਾਲੋਂ।
ਬਾਤ ਤਾਂ ਸਾਲੀ ਕੁਝ ਵੀ ਨਹੀਂ ਹੈਗੀ। ਲੈ ਇਹ ਤੇ ਮੁਕਾਬਲਾ ਮੈਂ ਦੇਖ ਲੈ, ਇਹ ਲੈ
ਇਹ ਨਾ ਕਿੱਥੇ ਕਿੱਥੇ ਮੁਕਾਬਲਾ ਬੱਲ ਦਾ।
ਕੰਨ ਤੋੜੀ ਜਾਂਦਾ ਪਹਿਲਾਂ।
ਦੇਖ ਲੈ ਲੈ ਬੱਲ ਦੇਖ ਲੈ ਇੱਧਰ ਲੈ, ਇਹ ਇੱਥੇ ਦੇ ਦਾਣਾ ਸਟਾਰਟ ਹੁੰਦਾ, ਚਾਰ ਉਂਗਲ ਬੱਲ ਬੜੀ ਹੈ ਇਹਦੀ।
ਇਹਦਾ ਦਾਣਾ ਸਿੱਧਾ, ਇਹਦਾ ਦਾਣਾ ਵੀ ਬਚੂਗਾ ਸਾਲਾ।
ਹੋ
ਐ ਇੰਨੀ ਕਿ ਸਮਝ ਲੈ ਵੀ ਥੱਲੇ ਰਹਿ ਜੂ,
ਚੱਲ ਦੇਖੋ ਦੇਖੋ ਕਿਆ ਬਣਦਾ ਭਾਈ।
ਝੜ ਜੂ ਥੱਲੇ।
ਉਹ ਸਾਰੀ ਉਹ ਪੈ ਜਾਣੀ ਯਾਰ ਟਰਾਲੀ 'ਚ, ਇਹ ਉਨੀ ਕੁ ਚਾਰ ਉਂਗਲ ਹੇਠਾਂ ਜਾਣੀ।
ਆਹੋ
ਆਪਾਂ ਨੂੰ ਲੱਗੀ ਜਾਏ ਕਰਦਾ ਵੀ ਜ਼ਿਆਦਾ ਝੜ ਗਈ। ਆਪਾਂ ਕਣਕ ਦਾ ਛਿੱਟਾ ਪੰਜਾਹ ਕਿੱਲੋ ਦਾ ਦਿੰਦੇ ਆ, ਕਿੰਨੀ ਲੱਗਦਾ ਹੁੰਦਾ ਵੀ ਬਾਣੀ ਦਾਣਾ ਖੜਿਆ ਬਾਈ ਜੀ ਵਿੱਚ ਖੇਤ ਦੇ।
ਹਾਂ
ਹਾਂ ਉਹ ਤਾਂ ਬਸ ਹੁੰਦਾ ਹੀ ਆ। ਦਾਣਾ ਤਾਂ ਇੱਕ ਵੀ ਗਿਰਿਆ ਵਾ, ਉਹ ਦੁ- ਦੁਖੀ ਜਾਂਦਾ ਵੀ ਕਹਿ ਦੇ ਕੇ ਗਿਰ ਗਿਆ।
ਦੁਖਦਾ ਤਾਂ ਹੈਗਾ ਹੀ ਯਾਰ, ਹਰ ਤੇ ਦੁਖਣਾ ਤਾਂ ਜਾਏਗਾ, ਦੁਖਣਾ ਹੀ ਦੁਖਣਾ ਹੈ।
ਜੇ ਹਿਸਾਬ ਲਾਈਏ ਇੱਕ ਇੱਕ ਦਾਣਾ ਕਰਕੇ ਟਰਾਲਾ ਭਰਦਾ, ਇੱਕ ਇੱਕ ਬੱਲ ਕਰਕੇ, ਇੱਕ ਇੱਕ ਬੁੱਝੇ ਕਰਕੇ, ਜੇ ਇੱਕ ਇੱਕ ਗਿਰਿਆ ਉਹ ਫਰਕ ਤਾਂ ਚਲੋ ਪੈਂਦਾ।
ਹੋਰ ਹਾਂ ਹੋਰ
ਬਾਕੀ ਖੇਤ ਨੇ ਵੀ ਰੱਖਣੇ ਆ ਬਾਈ ਜਿੰਨੇ ਇਹਨੇ।
ਉੱਧਰ ਨਹੀਂ ਹਿੱਲੀ, ਉੱਧਰ ਨਹੀਂ ਜਮਾ ਹਿੱਲੀ,
ਹਾਂ ਉਧਰ ਠੀਕ ਆ,
ਉੱਧਰ ਜੀ ਸਾਰੀ ਠੀਕ ਆ, ਮੈਂ ਦੇਖੀ ਤੇਰੀ ਵੀ ਨਹੀਂ ਹਿੱਲੀ ਹੁਣ ਇੱਥੇ, ਪਤਾ ਨਹੀਂ ਇੱਥੇ ਹਵਾ ਹੀ ਜ਼ਿਆਦਾ ਆਈ ਹੈ, ਪਤਾ ਨਹੀਂ ਕੀ ਚੱਕਰ ਹੈ ਸਾਲਾ,
ਪਤਾ ਨਹੀਂ ਹੁਣ ਜਾ ਕੇ ਪਤਾ ਲੱਗੂ।
ਬੁੱਲਾ ਬੱਲਾ ਵੱਜਿਆ ਜਾਂ ਬੰਨ ਕਰਕੇ ਰੁਕ ਗਈ ਹਵਾ।
ਪਤਾ ਨਹੀਂ ਕੀ ਚੱਕਰ ਹੈ, ਕੋਈ ਗੱਲ ਹੋਈ ਹੈ ਵੀਰੇ।
ਹੈਲੋ,
ਪਿੱਛੇ ਉਹ ਤਰਨਜੀਤ ਦੇ ਜਗ੍ਹਾ ਉੱਥੇ ਤੇ ਸਟਾਰਟ ਹੋਈ, ਪਰ ਆ ਬਿੰਦਰ ਦੀ ਨਹੀਂ ਹਿੱਲੀ, ਉਹ ਵੀ ਖੜੀ ਹੈ।
ਹੂੰ
ਜੱਗੇ ਦੀ ਤਾਂ ਪਤਾ ਨਹੀਂ ਹੁਣ ਇੱਧਰ ਸਾਈਡ ਪਰ ਨੂੰ ਹੈ।
ਆ ਬੰਨ ਦੇ ਨਾਲ ਸਾਰੀ ਉਗਰੀ ਵੀ ਪਤਾ ਨਹੀਂ ਕੀਤੀ ਆ ਉੱਥੇ, ਹਵਾ ਤਾਂ ਵੱਜੀ ਆ।
ਆਹੋ ਫਿਰ ਹੂੰ ਦੇਖੋ ਕਿਆ ਬਣਦਾ ਹੁਣ।
ਚੱਲ ਜਿਹੜਾ ਕਿਸਮਤ ਜੋ ਕਿਤੇ ਨਹੀਂ ਜਾਂਦੇ, ਚਲੋ ਚੱਲੀ ਆ ਜਾਓ। ਜੱਗੇ ਜੱਗਿਆ
ਦੇਖੀਏ ਚੱਲੀਏ ਜੱਗਾ, ਦੇਖੀਏ ਤੇਰੇ ਵਾਲੀ
ਚਲੋ ਚਲੋ ਚਲੋ।
ਜੱਗਿਆ ਵੀ ਦੇਖੀ ਉਧਰ ਨੂੰ ਕਿਆ ਕਹਿ।
ਆ ਜੱਗੇ, ਲੈ ਵੀ ਪਹੁੰਚ ਗਏ ਜੱਗੇ ਦੇ ਖੇਤਾਂ 'ਚ।
ਹਾਂਜੀ
ਮਹਾ ਕਿਹੜੀ
ਜੱਗੇ ਤਾਂ ਪੱਕੀ ਦਾ ਪਈ ਆ ਯਾਰ।
ਹੁਣ ਕਿਆ ਕਰੀਏ, ਮੰਡੀ ਨਹੀਂ ਖੁੱਲੀ ਆ। ਪਝੱਤਰ ਆ, ਤਿਹੱਤਰ ਆ।
ਤੈਂ ਵੀ ਦੋ ਦਿਨ ਬੀਜ ਲਾਏ ਪੂਰੇ ਹੈ।
ਹੂੰ ਮੈਂ ਦੋਵੇਂ ਆ ਪਝੱਤਰ ਤਿਹੱਤਰ, ਤਵਾ ਚੌਂਤੀ ਪਿੰਡ ਆ।
ਆ ਸਾਲੇ ਗਾਂ ਵੀ ਉਰੇ ਨੂੰ ਲੱਗੀ ਪਿਆ ਹੈ ਨਾ, ਦੇਖ ਲੈ
ਜਾਨਵਰ ਦੋ ਦਿਨ ਹੋ ਗਿਆ ਆਉਂਦਾ, ਤੈਨੂੰ ਕਹਿੰਦੇ ਕੱਲ ਵੀ ਉਰੇ ਵੀ ਆ ਲਿਆ, ਇੰਜਣ ਤੋਂ ਵੀ ਉੱਥੇ ਵੀ ਆ ਲਿਆ, ਸਾਰੇ ਆ ਲਏ।
ਫੇਰ। ਅੱਛਾ ਜੀ, ਫੇਰ ਠੀਕ ਆ ਜੀ, ਤਾਂ ਤੇਰੀ ਠੀਕ ਆ। ਹਵਾ ਤਾਂ ਉਰੇ ਵੱਜ ਲਈ ਭਾਈ, ਹਵਾ ਵੱਜ ਲਈ।
ਹਾਂ ਹਵਾ ਵੱਜ ਲਈ, ਪਰ ਮੈਂ ਪਾਣੀ ਨੀ ਲਾਇਆ, ਮੈਂ ਸੁਕਾਈ ਵੀ ਆ।
ਨਾ ਨਾ ਠੀਕ ਆ।
ਕੁੜੀ ਪਈ ਧਰਤੀ ਮੇਰੇ, ਅੱਜ ਵੀ ਮਸ਼ੀਨ ਚੱਲ ਸਕਦੀ ਹੈ।
ਸਾਡੇ ਤਾਂ ਪੈਰ ਕੱਢਦਾ ਉੱਤੇ ਦੇ
ਮੈਂ ਪਾਣੀ ਨਹੀਂ ਲਾਇਆ, ਮੈਂ ਰੌਣੀ ਕਰ ਲੂੰਗਾ।
ਇਹਨੂੰ ਲਾਇਆ ਫਿਰ ਪਾਣੀ ਤੇ
ਪੈ ਲਈ ਭਾਈ ਹਵਾ ਤੇਰੇ ਵੀ।
ਹਵਾ ਪੈ ਲਈ, ਇੱਧਰ ਦੀ ਪਈ ਆ ਆਏ ਨੂੰ।
ਹੂੰ
ਪਝੱਤਰ ਨਹੀਂ ਗਿਰਦਾ।
ਇਹਨੂੰ ਬੀਜ ਲਾਇਆ, ਇਹਨੂੰ ਤਾਂ ਲਾਤਾ ਪਾਣੀ।
ਹਾਂ ਇਹਨੂੰ ਲਾਤਾ, ਇਹ ਕੋਈ ਕੋਈ ਦਾਣਾ ਹੈਗਾ।
ਹਲਦੀ ਹੈ ਜੀ ਸਾਲੇ ਇਹਨੂੰ ਵੀ। ਹਾਂ,
ਉਹਦਾ ਸਪਰੇਅ ਹੋ ਜਵੇ ਹਲਦੀ ਤੇ ਫੇਰ ਪੈਂਦੀ ਹੋਣੀ ਸ਼ੁਰੂ ਚ।
ਹਲਦੀ ਤਾਂ ਕਹਿੰਦੇ ਪੂਰੀ ਦੇ ਬਹੁਤ ਪਈ ਸਾਲੀ।
ਪੂਰੀ ਜਾਂਦੀ ਬਹੁਤ।
ਹੂੰ ਜੱਗੇ ਤੇਰੇ ਤਾਂ ਤੇੜ ਬਹੁਤ ਪਈ ਵੀ ਆ।
ਹੂੰ ਮੇਰੇ ਜ਼ਿਆਦਾ ਪੈਂਦੀ ਤੁਹਾਡੇ ਨਾਲੋਂ।
ਫੇਰ ਤਾਂ ਆਪਣੇ ਵੀ ਇੱਕਣੀ ਸੀ। ਇਹ ਵੀ ਇਹ ਵੀ ਡਾਕਰ ਆ ਉਰੇ।
ਇਹ ਨਜਾਇਜ਼ ਡੱਕ ਰਿਹਾ
ਜਾਂ ਨਦੀ ਟੁੱਟੀ ਦੀ ਉੱਥੇ ਪਿਆ ਦਾ ਪਾੜ ਜਾਂ ਇੱਥੇ ਜਿਹਨੂੰ ਹਨਾ ਬਣਾ ਹੀ ਪਿਆ ਦਾ, ਉਹ ਖੜਦਾ ਹੀ ਨਹੀਂ ਦਾ ਬਣਾ, ਖੜਦਾ ਹੀ ਨਹੀਂ ਦਾ ਬਣਾ ਬਹੁਤ ਪਿਆ ਉਰੇ ਤਾਂ।
ਇੱਥੇ ਇੱਥੇ ਇਹਨਾਂ ਨਾ ਬਣਾ, ਇਹਨਾਂ ਨਾ ਬਣਾ ਪਿਆ ਉਰੇ ਲੈ ਲਈ ਤਾਰੀ।
ਹੋਰ ਖੜਦਾ ਹੀ ਤਾਂ ਨੱਕਾ ਕਾਹਦਾ ਲਾਈਏ ਤੇਲ ਤਰੀ ਦਾ
ਤੁਹਾਡੀ ਹਲੇ ਮਾੜੀ ਜਿਹੀ ਠੀਕ ਆ ਧਰਤੀ, ਇਹ ਤਾਂ ਉਹਦੇ ਨਾਲ ਵੀ ਕੁੱਤੀ ਧਰਤੀ ਆ ਇੰਨੀ ਉਹ ਆ ਨਾ ਡਲਾ, ਸਿਰ ਮਾ ਮਰਦੇ ਬੰਦਾ ਮਰ ਜੂ।
ਡਾਕਰ ਹੈ। ਆਹ ਤੇਰੀ ਪਹਿਲੀ ਸੀ ਵੱਢ ਹੋ ਜਾਣੀ ਯਾਰ,
ਮਤਲਬ ਬਹੁਤ ਪੱਕੀ ਹੈ ਜੀ।
ਪੱਕੀ ਵੇ ਤਾਂ ਅੱਜ ਵੜਾ ਦੇ ਚਾਹੇ ਉਹ ਵੀ ਜੱਗੇ ਸੁੱਕੀ ਜਾਂਦੀ ਉਹ ਲੱਗਣੀ ਆ ਇਹ।
ਪਹਿਲੀ ਤੇ ਪਹਿਲਾਂ ਹੀ ਵੱਢ ਹੋ ਸਕਦੀ ਆ।
ਉਹੀ ਗੱਲ ਆ ਵੀ ਮੈਂ ਹੋਰ ਦੇਖਦੇ ਵੀ ਚਾਰ ਦਿਨ ਕੁਛ ਨਹੀਂ ਹੁੰਦਾ।
ਕੱਢ ਦੇ ਦੋ ਦਿਨ,
ਹਾਂ
ਜਮਾਂ ਹੀ ਸੁੱਕੀ, ਦਾਣਾ ਵੀ ਸਿਰੇ ਤੱਕੇ ਪੱਕਿਆ ਪਿਆ।
ਦੋ ਦਿਨ ਕੱਢ ਦੇ, ਵਧੀਆ ਰਹੂੰਗਾ।
ਤੀਹ ਤਰੀਕ ਕਿਹਾ ਵਾ ਕਾਲੇ ਨੂੰ ਮੈਂ।
ਆਹ ਪੱਟ ਵੱਢ ਹੋ ਜਾਣੀ ਹੈ ਨਾ ਸਾਰੀ, ਕਹੋ ਵੀ ਹੈ ਆਹ ਰਹਿ ਜਾਣਾ ਬਸ ਠੀਕ ਆ।
ਹਾਂ ਥੱਲੇ ਵੀ ਉਹ ਵੀ ਆਹੀ ਰਹਿਣਾ, ਆਹੀ ਰਹਿਣਾ ਇੱਕ। ਇਹ ਉਹਦੇ ਨਾਲ ਵੱਢ ਹੋਣਾ ਤੁਹਾਡੇ ਨਾਲ ਉੱਧਰ, ਉਹਦੇ ਨਾਲ ਦਾ ਬੀਜ ਆ ਇਹ।
ਹਾਂ, ਉਹਦੇ ਨਾਲ ਵੱਢੂ। ਅੱਛਾ
ਪਹਿਲਾਂ ਉਹ ਖੇਤ ਲਾ ਕੇ ਜਿੰਨੀ ਪਨੀਰੀ ਬਚੀ ਤੇ ਉਰੇ ਲਾਤੀ ਸੀ, ਉਹਦੇ ਬਾਅਦ ਤਿਹੱਤਰ ਸ਼ੁਰੂ ਕਰਤੀ ਸੀ।
ਅੱਛਾ ਠੀਕ ਹੈ।
ਨਹੀਂ ਹੁਣ ਤੇਰੀ ਆਹ ਸਾਰੀ ਤੇ ਇੱਕੇ ਲੱਗਦੀ ਮੈਨੂੰ ਇੱਥੇ
ਹਾਂ ਉਹ ਇੱਕੋ ਆ, ਆਹ ਖੇਤ ਛੱਡ ਹੋਣਾ ਕੱਲਾ।
ਕੀਲਾ। ਹਾਂ ਇਹ ਪਝੱਤਰ ਹੈ।
ਹਾਂ ਕੀਲਾ। ਹੂੰ ਇਹ ਵੀ ਵਧੀਆ।
ਆ ਕਾਲਾ ਆ ਕਾਲਾ ਆ ਗਿਆ ਉੱਪਰ ਸਾਰਾ।
ਆਹ ਕਾਲਾ ਜੀ।
ਕਾਲੇ ਦਾ ਪਰਸੋਂ ਹੀ ਮੋਟਰ ਬੰਦ ਕਰੀ ਜਿੱਦਣ ਆਪਰੇਸ਼ਨ ਕਰਾਇਆ ਇਹਦਾ।
ਹੂੰ
ਹਰੀ ਪਈ ਹਲੇ।
ਉਹਦਾ ਹਰੀ ਹੈ ਜਮੀ
ਜਣੀ ਇਹ ਬੀਜ ਗਿਰਦਾ ਤਿਹੱਤਰ ਮਾੜਾ ਜਿਹਾ,
ਇੱਧਰ ਗਿਰਦਾ ਬਾਈ।
ਬਾਕੀ ਹੁਣ ਸਮਾਂ ਦੱਸੋ।
ਵੀ ਤਾਂ ਹਲੇ ਇਹੋ ਜਿਹੇ ਚਾਹੀਦੇ ਜਿਹੜੇ ਗਿਰੇ ਨਾ, ਐਂ ਖੜੇ ਰਹਿਣ ਬਸ।
ਆਪੇ ਪਝੱਤਰ ਠੀਕ ਆ,
ਇਹਦਾ ਵੀ ਹਲੇ ਜੱਗੇ ਕੋਈ ਪਤਾ ਨਹੀਂ, ਦੇਖੀ ਜਾਂਦੀ ਹੈ।
ਇਹ ਨਹੀਂ ਗਿਰਨਾ
ਅਸੀਂ ਵੀ ਕਹਿੰਦੇ ਗਿਰਨਾ ਨਹੀਂ ਹੈ,
ਮੈਂ ਵੀ ਕਹਿੰਦਾ ਤਾਂ ਮੇਰੇ ਵਾਲੀ ਨਹੀਂ ਗਿਰਨੀ, ਬੂਝਾ ਬਹੁਤ ਹੈ। ਮੈਂ ਵੀ ਕਹਿੰਦਾ ਬੂਝਾ ਇਹਦਾ ਵੀ ਉਹੋ ਜਿਹਾ ਹੀ ਆ।
ਅਸੀਂ ਵੀ ਕਹਿੰਦੇ ਵੀ ਸਾਡੀ ਗਿਰਨੀ ਨਹੀਂ, ਤੇਰੇ ਸਾਹਮਣੇ ਦੇਖ ਲੈ ਜਾ ਕੇ।
ਹੂੰ ਦੇਖ ਲੈ ਵੀ
ਬਾਕੀ।
ਵਜਨ ਦੱਬਦਾ ਨਾ ਇਹਨੂੰ।
ਹੂੰ
ਆਦੇ ਇਹਨੂੰ ਦੱਸਦਾ ਹੀ ਆ ਬੂਝਾ ਐ ਹੋਣ ਲੱਗ ਗਿਆ ਹੁਣ ਹੀ।
ਹੁਣ ਇਹਦੇ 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 ਜਿੱਦਣ ਜੇ ਸੁੱਕਣ ਲੱਗ ਗਈ ਤੇ ਇਹਨੇ ਗਿਰਨਾ ਹੀ ਗਿਰਨਾ ਜੀ ਨੇ।
ਹੂੰ ਇਹ ਵੀ ਗਿਰੂਗੀ, ਵਜਨ ਨੇ ਦੱਬੀ ਵੀ ਐ ਤਾਂ ਹੋਈ ਵੀ ਆ ਇਹ।
ਛਿੱਟਾ ਇਹਦਾ ਵੀ ਬਹੁਤ ਹੈ। ਹੋਰ
ਬਾਕੀ ਸਰਕਾਰਾਂ ਨਹੀਂ ਸਾਡਾ ਸਾਥ ਦਿੰਦੀਆਂ ਹੈਗੀਆਂ, ਰੱਬ ਵੀ ਨਹੀਂ ਦਿੰਦਾ ਹੈਗਾ, ਸਰਕਾਰਾਂ ਵੀ ਨਹੀਂ ਦਿੰਦੀਆਂ।
ਹਾਂ ਹਾਂ
ਸਾਲ ਬਾਅਦ ਮਸੀ ਦਾਣਾ ਦਾਣਾ ਕਰਕੇ ਜੀਰੀ ਪੈਦਾ ਕਰੀ ਜਾਂ ਹੜਤਾਲ ਕਰਕੇ ਬੈਠ ਗਏ। ਲੈ ਲਓ।
ਆ ਇੱਧਰ ਇੱਧਰ ਰੱਬ ਲੱਗ ਕੇ ਚੜ ਕੇ ਹੁਣ ਕਹਿ ਲਈ।
ਹਾਂ ਦੇਖ ਲੈ,
ਜੇ ਸੈਲਰ ਵਾਲਿਆਂ ਨੂੰ ਕਹਦੇ ਨਾ ਵੀ ਚੌਲ ਪੈਦਾ ਕਰੋ, ਜੇ ਨਾ ਲਾ ਲਿਆਂ ਤੇ ਸਾਰਿਆਂ ਦਾ ਰੋਣਾ ਪਿੱਟਣਾ ਪੈ ਜਾਵੇ ਵੀ ਕਿੱਕਣ ਜੀਰੀ ਲੱਗਦੀ ਹੈ ਜੂਨ ਦੇ ਮਹੀਨੇ ਵਾ। ਅਸੀਂ ਤਿਆਰ ਕਰਕੇ ਸਾਡੀ ਫੇਰ ਨਹੀਂ ਲੈਣ ਨੂੰ ਤਿਆਰ,
ਉਹ ਤਾਂ ਹੈ ਉਹ ਆ
ਹਾਂ
ਤਿਆਰ ਕਰਕੇ ਯਾਰ ਦੇ ਰਹੇ ਆ।
ਸਾਡਾ ਕੋਈ ਰੇਟ ਨਹੀਂ, ਅਸੀਂ ਉਹਨਾਂ ਦੇ ਰੇਟ 'ਚ ਦੇ ਰਹੇ ਹਾਂ, ਸਾਡਾ ਆਪਣੀ ਮੰਗ ਕੋਈ ਨਹੀਂ, ਜਿੰਨਾ ਉਹਨਾਂ ਨੇ ਵਧਾਤਾ ਕੋਈ ਨਹੀਂ, ਲੈ ਲਓ,
ਹੂੰ
ਨਾ ਨਾ
ਪਰ ਲੈ ਤਾਂ ਲਓ, ਸਾਡਾ ਖਹਿੜਾ ਛੱਡੋ। ਜੇ ਕਿਤੇ ਮੰਡੀ ਖੁੱਲੀ ਆਪਾਂ ਵਿਹਲੇ ਨਾ ਹੋ ਜਾਈਏ ਵੜਾ ਕੇ ਫੇਰ।
ਉਹੀ ਗੱਲ ਹੈ।
ਫਿਰ
ਉਲਟ ਰੂਲ ਦੇਖ ਲਾ।
ਹਲੇ ਵੀ ਪਤਾ ਨਹੀਂ ਪਹਿਲੀ ਤਰੀਕ ਤੇ ਵੀ ਖਬਰੇ ਕਿਆ ਬਣਨਾ।
ਹਾਲੇ ਵੀ ਕਿਆ ਬਣਨਾ।
ਅਜਾ ਪਹਿਲੀ ਤਾਂ ਸਟਾਰਟਿੰਗ ਆ, ਪਹਿਲੀ ਤਾਂ ਹੜਤਾਲ ਜਣੀ ਇਹਨਾਂ ਦੀ।
ਉਹ ਜ਼ਿਮੀਦਾਰ ਪਰ ਤਾਂ ਯਾਰ ਸਭ ਨੇ ਗੜਾਸਾ ਰੱਖਿਆ ਹੋਇਆ, ਠੀਕ ਆ, ਸਭ ਵੜਦੇ ਆ।
ਸਭ ਹਾਂ ਸਭ ਪਰ ਸਭ ਪਰ
ਇੱਕ ਰੱਬ ਹੈ, ਰੱਬ ਵੀ ਰੱਖ ਦਿੰਦਾ ਹੈ ਨਹੀਂ ਆ ਆ ਕੇ ਤਾਂ
ਹਾਂ ਰੱਖਿਆ ਪਈ ਆ ਹੁਣ,
ਹੂੰ ਜਾਂ ਲੋੜ ਤੇ ਜਾਂ ਪਿਆ ਨਹੀਂ, ਜਾਂ ਭਾਦੋਂ ਚ ਮੀਂਹ ਦੇਖੀ ਗਏ।
ਜਾਂ ਬਿਆ ਨਹੀਂ।
ਆਪਣੇ ਨਹੀਂ ਪਿਆ ਹੈਗਾ, ਕਈ ਜਗ੍ਹਾ ਬਹੁਤ ਪੈ ਲਿਆ।
ਬਹੁਤ ਪੈ ਲਿਆ ਆਪਣੇ ਬਚਾ ਗਿਆ ਹੁਣ ਇੱਧਰ ਬਹੁਤ ਪੈ ਲਿਆ ਆਲੇ ਦੁਆਲੇ।
ਹੂੰ
ਫੋਨ ਆਏ ਕਈ ਆਏ ਫੋਨ, ਕਹਿੰਦੇ ਬਾਈ ਬੱਟਾ ਨੂੰ ਪੁਆਇੰਟ ਪਾਤਾ, ਵਿਛਾਉਣੇ ਵਿਛ ਗਏ, ਕਹਿੰਦੇ ਹਵਾ ਵੀ ਬਹੁਤ ਆਈ ਹੈ।
ਤੇ ਹੁਣ ਜਿਵੇਂ ਆਪਣੀਆਂ ਜੀਰੀਆਂ ਗਿੱਲੀਆਂ ਹੋਈਆਂ, ਜਿਵੇਂ ਵਿਛਾਉਣੇ ਵਿਛੇ ਹੋਏ ਆ, ਪਾਣੀ ਖਰਾਬ ਕਰਦਾ ਹੀ ਆ ਜਿਹਨੂੰ, ਇਹ ਤਾਂ ਦੂਏ ਦਿਨ ਤੁਰ ਪੈਂਦੀ ਆ, ਪਾਣੀ ਲੱਗਿਆ ਹੋਇਆ
ਕਰਦਾ ਹੀ ਕਰਦਾ। ਜਿਹੜਾ ਖਾਲ ਚ ਗਿਰੇ ਮੈਂ ਬੱਲਾਂ ਤੁਈਆਂ ਕੱਢੀਆਂ ਵੀਆਂ
ਹੋਰ
ਉਹੀ ਤਾਂ ਹੈ।
ਬਸ ਦੇਖਦੇ ਵੇ ਅਠਾਈ ਨੂੰ ਵੜਾ ਦੇਣੇ ਆਤੀ ਨੂੰ, ਦੋ ਦਿਨ ਘਰ
ਬੜਾ ਦੇ ਆ ਤਾਂ ਤੇਰੀ ਆ
ਹੋ
ਰੱਖ ਲੂੰਗੇ।
ਜਾਨ ਹੈ
ਜੋ ਵਿਹਲੇ ਚੌਂ ਤੇ ਪਹਿਲਾਂ, ਚੌਥ ਤੇ ਪਹਿਲਾਂ ਵਿਹਲੇ ਹੋ ਜਾਓ। ਮੈਂ ਕਿਹਾ ਪੰਦਰਾਂ ਵੋਟਾਂ ਆ ਗਈਆਂ,
ਬੱਚਾ ਜਾ।
ਐਲਾਨ ਹੋ ਗਿਆ ਅੱਜ ਭਾਈ।
ਹੂੰ
ਸਰਪੰਚੀ ਵਾਲਾ ਵੀ ਕੱਦਾ ਗਾਹ ਪਾਇਆ, ਵੀਡੀਓ ਵਾਲਾ ਵੀ, ਆਹ ਸਰਪੰਚ ਆਹ ਸਰਪੰਚ।
ਆ
ਹੁਣ ਪਤਾ ਲੱਗੂ ਕਿਹੜਾ ਨਹੀਂ ਤਰਦਾ।
ਹੁਣ ਪਤਾ ਲੱਗੂ ਕੌਣ ਇਤਰਦਾ।
ਹੁਣ ਤਾਂ ਹੈ ਉਹ ਆ ਬਾਈ,
ਨਾ ਠੀਕ ਹੈ
ਪੰਦਰਾਂ ਨੂੰ ਵੋਟਾਂ।
ਦਿਨ ਹੈ ਲਾਹੌਰ ਗਿਆ।
ਛੇ ਸਾਲ ਆਈ ਲੰਘ ਗਏ, ਛੇ ਸਾਲ ਆਈ ਲੰਘ ਗਏ ਤੇ ਉਹਦਾ
ਆਪਣੇ ਤਾਂ ਯਾਰ ਜੇ ਸਹਿਮਤੀ ਹੋ ਜਾਵੇ ਵਧੀਆ ਪਾਰਟੀ ਬਾਜੀ ਨਾਲ,
ਵਧੀਆ
ਵਧੀਆ, ਪਹਿਲੀ ਕੋਸ਼ਿਸ਼ ਤਾਂ ਸਹਿਮਤੀ ਹੋਊਗਾ,
ਪਰ ਲੱਗਦਾ ਹੈ ਨਹੀਂ ਵੀ ਹੋਊਗੀ ਸਹਿਮਤੀ। ਹੂੰ ਲੱਗਦਾ ਨਹੀਂ ਵੀ ਹੋਊਗੀ, ਜੇ ਹੋ ਜਾਵੇ ਸਭ ਤੋਂ
ਵਧੀਆ ਹੋ ਜਾਵੇ ਜੇ
ਵਧੀਆ ਹੋ ਜਵੇ
ਵਧੀਆ ਗੱਲ ਆ।
ਸਭ ਤੋਂ ਵਧੀਆ ਗੱਲ ਆ।
ਪਿੰਡ ਇਕੱਠਾ ਹੋਵੇ। ਲੌ ਮਿੰਟ ਟਕਾ ਦੇ ਭਾਈ।
ਸਭ ਤੇ ਵਧੀਆ, ਇੱਕ ਦੂਜੇ ਨਾਲ ਬੋਲਦਾ ਰਹਿੰਦਾ ਬੰਦਾ,
ਹੂੰ
ਹਾਂ
ਹੈ ਕਿ ਨਹੀਂ?
ਗੱਲ ਕਹਾਣੀ ਕੁਛ ਨਹੀਂ ਹੁੰਦੀ ਸਾਲੀ।
ਗੱਲ ਕਹਾਣੀ ਕੁਛ ਨਹੀਂ ਹੁੰਦੀ ਹੈਗੀ, ਬੰਦਾ ਕੰਮ ਕਰਨੇ ਵਾਲਾ ਹੋਵੇ ਬਸ, ਹੋਰ ਕੁਛ ਨਹੀਂ।
ਹੂੰ
ਆਦਾ ਨਾ ਜੱਗੇ ਤੇਰੀ ਪਹਿਲੀ ਸੀ ਵੱਢ ਜਣੀ ਬਾਈ, ਆਦਾ ਕੁੜੀ ਪਈ ਐ ਨਾ, ਨਹੀਂ ਪਤਾ ਕੋਈ ਦਾਣਾ ਹਰਾ ਦਿਖਦਾ ਹੀ ਨਹੀਂ ਪੱਲ ਮੱਲੇ।
ਹੂੰ ਹੂੰ
ਮੈਂ ਤਾਂ ਆਪ ਦੇਖਦਾ ਜੀ
ਕੋਈ ਵੀ ਨਹੀਂ ਹੈਗਾ।
ਲੈ
ਵਢਾਉਂਦਾ ਕਾਹਦੇ ਨਹੀਂ ਇਹ, ਜੇ ਇਹਦੀ ਸਾਡੀ ਹੁੰਦੀ ਕੱਦੀ ਟਰਾਲੇ 'ਚ ਬਸ।
ਹੋਰ ਲੈ ਉਹ ਰੱਖੂਗੇ ਕਿੱਥੇ,
ਪੰਗਾ ਦਾ ਪਹਿਲੀ ਤਰੀਕ ਦਾ ਸਾਰਾ ਹੀ ਉਹ ਤੇ
ਉਹ ਬਾਈ ਇਹ ਤਾਂ ਗਰਮ ਵੀ ਨਹੀਂ ਹੋਣੀ ਯਾਰ।
ਕੋਈ ਪਤਾ ਨਹੀਂ ਹੁੰਦਾ, ਹੋ ਜਾਂਦੀ ਹੈ ਹੋ ਜਾਂਦੇ ਅਰੇ ਕਣਜੀਰੀ ਆ ਕਣਕ ਦੀ ਆਈ
ਕੋਈ ਨਹੀਂ ਤੂੰ ਕਰ ਜਾ ਤੂੰ। ਹਾਂ ਤੇ ਜੀਰੀ ਐ ਕਣਕ ਨਹੀਂ ਹੈਗੀ।
ਇਹ ਤਾਂ ਹੈ ਜੀਰੀ ਦਾ ਐ ਉਹ ਹੈ, ਜੀਰੀ ਵੱਢਣ ਵਾਲੀ ਆ
ਹਾਂ
ਹੋਰ ਦੇਖ ਲੈ, ਪਟਾਸ ਨਹੀਂ ਹੈਗੀ ਸਾਲੀ ਜਮਾ ਵੀ
ਜੜ ਤੱਕ ਜੜ ਤੱਕ
ਯਾਰ।
ਹਨਾ।
ਸਾਫ ਦਾਣਾ ਹੈ ਯਾਰ,
ਉਰੇ ਤੱਕ ਦਾਣਾ ਪੱਕਿਆ ਵਾਲਾ ਹਰੇਕ ਵੱਲ ਦਾ।
ਦਾਣਾ ਨਾ ਦਾਣਾ ਵੀ ਸਾਫ ਆਇਆ ਯਾਰ,
ਕਹਿੰਦਾ ਵੀ ਸਾਲੇ ਸਾਡੇ ਹਲੇ ਪਟਾਸ ਹੈਗੀ ਚਾਰ ਸੌ ਅਠਾਹਠ ਚ,
ਸਾਫ ਹੈ।
ਇਹ ਚਮਕ ਬਹੁਤ ਹੈ,
ਐ ਵੀ ਨਹੀਂ ਕਹਿੰਦੇ ਵੀ ਕੋਈ ਦਾਣਾ ਹਰਾ ਏ, ਐ ਪਈ ਆ।
ਇਹ ਚ ਪਟਾਸ ਨਹੀਂ ਹੈਗੀ ਸਾਰੀ ਜੀਰੀ ਦੇ ਲੈਣ ਹੋਈ ਹੋਈ ਕੱਲੀ ਕੱਲੀ ਚੀਜ਼ ਦਾਣਾ ਹੈ।
ਤਾਂ ਗੱਲ ਪੱਕੇ ਜਗ੍ਹਾ ਬਣਾਉਣ ਲਈ ਹੋਈ ਵੀ ਆ।
ਹੂੰ
ਬੜਾ ਦੇਣੀ ਜੀ। ਬਸ ਹੁਣ ਮੌਸਮ ਤੋਂ ਬਾਅਦ ਦੇਖਦੇ
ਇਹਦਾ ਜਗ੍ਹਾ ਕਰਤੀ ਸਵਰੇ ਹੈ।
ਉਹੀ ਗੱਲ ਆ ਗਈ ਸਾਲੀ ਫੇਰ ਮੁੜ
ਇਹਦੇ ਪਰ ਕਰ
ਆ ਦੇ ਆਏ ਉਹਨੇ ਰੋਟੀ ਪੈਣ ਲੱਗੀ ਤੇ ਕੱਗੇ ਜਿਹੜੇ
ਕੇ, ਜੀਰੀਆਂ ਪੱਕੀਆਂ ਹੋਈਆਂ, ਬੀਜ
ਨਾ ਮੈਂ ਇਹਦੇ
ਉੱਚੀ ਬੰਦ ਕਰਤੀ।
ਹੈ ਨਹੀਂ, ਵੱਢੀਏ ਕਿਸ ਤਰ੍ਹਾਂ
ਡੋਡੀ ਦੀ ਕੋਈ ਸਪਰੇਅ ਨਹੀਂ ਕਰੀ ਨਾ ਨਾ।
ਹਾਂ ਆ ਦੇ ਦਾ
ਤੇ ਦੋਏ ਟਰਾਲੇ ਤਿਆਰ ਆ, ਬੈੱਡ ਤਾਂ ਲਾਇਆ ਵਾ,
ਆ ਪਟਾਕਾ ਵੱਜਿਆ
ਬਾਈ। ਇਹ ਭਰ ਕੇ ਨਹੀਂ ਨਾ ਖੜਾ ਹੋਣੇ,
ਢੇੜ ਕੇ ਪਾਸੇ ਕਰ ਰੱਖ ਲਾ।
ਉਹ ਘਰ ਨਹੀਂ ਖੜਾ ਹੋਣਾ ਜੀ, ਇਹ ਹੋ ਜਾਣੀ ਗਰਮ, ਤਾਰ ਨਹੀਂ
ਇਹ ਕਣਕ ਥੋੜੋ ਹੈ,
ਇਹਦਾ ਬਾਈ ਕੁਛ ਵੀ ਹੈ, ਗਰਮ ਹੋ ਟੋਕਾ ਜਿਹਾ ਜਾਣਾ ਵਿੱਚ ਮਾੜਾ ਮੋਟਾ, ਉਹਨੇ ਗਰਮ ਕਰ
ਪੈਣੀ।
ਮੰਡੀ ਜਾਣਾ ਆਪਣਾ ਫਿਰ ਉਹ ਨਾਲ ਲੈ ਜੀ, ਤਰਪਾਹ ਨਾਲ ਲੈ ਜੀ।
ਦੇਣੀ ਹੈ।
ਮੰਡੀ
ਮੰਡੀ 'ਚ ਵੜਨ
ਕਿਆ ਕਰਨੀ
ਜਾ ਨਹੀਂ ਦਿੰਦੇ, ਮੰਡੀ 'ਚ ਵੜਨ ਨਹੀਂ ਦਿੰਦੇ।
ਦਿੰਦੇ ਕਹਿੰਦੇ ਅਸੀਂ ਨੀ ਵੜਨ ਦੇਣੇ ਪਹਿਲੀ ਤਰੀਕ ਤੇ ਬਾਅਦ।
ਹੜਤਾਲ ਕਾਹਦੀ ਹੈ ਇਹ?
ਸੈਲਰ ਵਾਲਿਆਂ ਨੇ ਆ ਆੜਤੀਆਂ ਨੇ, ਸੈਂਟਰ ਸਰਕਾਰ ਨਾਲ, ਆਪਣੀ ਪੰਜਾਬ ਸਰਕਾਰ ਨਾਲ ਕੋਈ ਰੌਲਾ ਨਹੀਂ।
ਹੂੰ ਕਿਆ ਰੌਲਾ ਕਿਆ ਹੈ?
ਉਹ ਕਹਿੰਦੇ ਚੌਲਾਂ ਦਾ ਰੌਲਾ ਵੀ ਸਾਨੂੰ ਇੱਕ ਤਾਂ ਗੋਦਾਮ ਦਿਓ ਚੌਲਾਂ ਕੁੱਟਣ ਨੂੰ, ਇੱਕ ਸਾਨੂੰ ਡੇਟ ਪਹਿਲਾਂ ਦਿਓ ਵੀ ਜਿਹੜੀ ਨਵੀਂ ਜੀਰੀ ਤਾਂ ਆ ਗਈ, ਹੁਣ ਵੀ ਸੈਲਰਾਂ ਜੀਰੀ ਪਈ ਆ,
ਹੂੰ ਪੁਰਾਣੀ
ਹਾਂ ਹਾਂ
ਕੁੱਟਣ ਨਹੀਂ ਦਿੰਦੇ। ਜਾਂ ਜੀਰੀ ਮੰਡੀ ਨਿਬੜ ਲਈ ਆ ਜਦੇ ਕਹੋ ਵੀ ਕੁੱਟ ਦੋ ਇਹਨੂੰ, ਹਾਂ ਡੇਟ ਦਿੱਤੀ ਵੀ ਵੀ ਉਹ ਤੇ ਪਹਿਲਾਂ ਕੁੱਟਣੀ ਨਹੀਂ, ਬਰਸਾਤਾਂ ਦੇ ਬਾਅਦ ਕੁੱਟਣੀ ਆ।
ਹਾਂ ਹਾਂ ਅੱਛਾ,
ਲੈ ਉਹਦੇ ਬਾਅਦ ਅਠਾਹਠ ਕਿਲੋ ਚੌਲ ਚਾਹੀਦੇ ਆ, ਇਹ ਕਹਿੰਦੇ ਸੱਠ ਬਾਹਠ ਨਿਕਲਦੇ ਆ, ਵੀ ਤੁਸੀਂ ਵੀ ਤੁਸੀਂ ਘਟਾ ਦਿਓ ਛੇ ਕਿਲੋ
ਉਹ ਤਾਂ ਫਿਰ ਸਾਂਭਣੀ ਔਖੀ ਯਾਰ। ਹਾਂ ਕਿੱਥੇ ਹੁਣ ਜੇ
ਉਹ ਬਾਈ ਐਤਕੀ ਸੈਲਰ ਵਾਲਿਆਂ ਨੂੰ ਵੀ ਘਾਟਾ
ਤਾਂ ਕਿਆ ਹੋ ਗਿਆ।
ਸੈਲਰ ਵਾਲਾ ਵੀ
ਪੈ ਗਿਆ।
ਸੈਲਰ ਵਾਲੇ ਬਾਈ ਸੱਚੇ ਰੋਂਦੇ ਆ।
ਸੱਚੇ ਆ ਗੱਲ 'ਚ। ਜੇ ਹੁਣ ਮੰਨ ਕੇ ਚੱਲ ਆਪਣੀ ਸੌ ਬੋਰੀ ਸੌ ਬੋਰੀ ਹੈ, ਸੱਤਰ ਬੋਰੀਆਂ ਰਹਿਣੀਆਂ ਉਹ ਕੁੱਟ ਕੇ, ਇੱਕ ਹਿੱਸਾ ਉੱਡ ਜਾਂਦਾ ਫੱਕ ਦਾ।
ਹਾਂ ਫੇਰ ਫੇਰ ਜੇ ਸੱਤਰ ਚ ਇੱਕ ਦੋ ਬੋਰੀਆਂ ਹੋਰ ਘੱਟ ਜੂਗੇ ਦੇ ਦਿਓ ਗਵਰਨਮੈਂਟ ਨੂੰ, ਕਹੇ ਮਨਜ਼ੂਰੀ ਦੇ ਦਿਓ, ਸੈਂਟਰ ਸਰਕਾਰ ਨਾਲ ਰੌਲਾ।
ਹਾਂ ਹੋਰ ਫੇਰ ਚਲੋ ਦੇਖੋ ਕਿਆ ਬਣਦਾ ਹੁਣ।
ਹੱਲ ਆਪਾਂ ਨੂੰ ਕਰਨਾ ਪੈਣਾ ਇਹ। ਬਸ ਦਸ ਪਹਿਲੀ ਤਰੀਕ ਨੂੰ ਜੇ ਨਾ ਕੁਝ ਹੋਇਆ ਦੇਖੀ ਰੋਡ ਪਰ ਜੀਰੀ ਉਤਰਦੀ ਲੋਕਾਂ ਨੇ ਤਾਰ ਦੇਣੀ ਆ, ਜਦੇ ਹੱਲ ਹੋ ਜਾਣਾ।
ਤਾਰ ਦੇਣੀ ਆ
ਆਹ ਹੱਲ ਹੈ ਇਹਦਾ। ਦੋ ਟਰਾਲੇ ਹਾਈਵੇ ਪੇ ਉਤਰਨੇ ਆ, ਜਦੇ ਹੱਲ ਹੋ ਜਾਣਾ।
ਆ ਟਰੈਕ ਕੁੜੀ ਸ਼ਾਮ।
ਉਹਦਾ ਹੋਣਾ ਹੀ ਆ। ਕਿੱਥੇ ਕਿੱਥੇ ਧਰਨੇ ਲਾਈ ਜਾਵੇ ਜ਼ਿਮੀਦਾਰ, ਕਰੇ ਵੀ ਕਿਆ ਯਾਰ।
ਤੇ ਕਿੱਥੇ ਫੇਰ ਕਹਿੰਦੇ ਧਰਮੇ ਲਾਉਂਦੇ, ਲਾਈਏ ਨਾ ਹੋਰ ਕਿਆ ਕਰੀਏ ਦੱਸੋ ਭਾਈ।
ਹਾਂ
ਹੁਣ ਆਹ ਖੜੀ ਆ, ਦੱਸੋ ਕਿਹਦੇ ਕੋਲ ਲਿਆਈਏ? ਅਸੀਂ ਨਹੀਂ ਲਿਆਉਂਦੇ ਲੈ ਜੰਨੇ ਆ।
ਹੁਣ ਜਿਹੜੀ ਸੁੱਕੀ ਆ, ਹੁਣ ਸੁੱਕੀ ਨੂੰ ਵੀ ਆੜਤੀ ਹਲੇ ਕਹਿੰਦੇ ਖੜ ਰਹੋ
ਨਾਲੇ ਯਾਰ ਇਹਦਾ
ਉਹ
ਖੜ ਰਹੋ।
ਦੇਖ, ਤੁਹਾਡੇ ਦੇਸ਼ ਨਾਲ ਖੇਤੀ ਐਨੀ ਵਧੀਆ ਹੁੰਦੀ ਆ,
ਬਾਈ ਪੰਦਰਾਂ ਸੌ ਨੌ ਲੰਦੇ, ਉਹਦਾ ਰੇਟ ਨਹੀਂ ਹੈਗਾ।
ਹੋਰ ਹੈ, ਹੋਰ ਕਿਆ।
ਤੁਸੀਂ ਚੀਜ਼ ਨਾ ਪ੍ਰਾਇੋਰਟੀ ਦੇ ਦਿਓ ਯਾਰ, ਠੀਕ ਨਹੀਂ ਗੱਲ?
ਹਾਂ ਉਹ ਗੱਲ ਪੱਕੀ ਆ ਇਹ।
ਉਹੀ ਆ।
ਪੰਦਰਾਂ ਸੌ ਨੌ ਬਾਈ ਤੇਈ ਕੁਇੰਟਲ ਨਿਕਲਦੀ ਆ, ਸਤਾਈ ਸੌ ਰੁਪਏ ਨੂੰ ਲੱਗੀ, ਕਿਆ ਕਰ ਲੂੰਗਾ ਤੂੰ?
ਹਾਂ ਫੇਰ ਕੁਛ ਵੀ ਕਿਆ ਕਰ ਦੂੰਗਾ।
ਕੁਝ ਵੀ ਨਹੀਂ, ਖਰਚਾ ਵੀ ਨਹੀਂ ਪੂਰਾ ਹੁੰਦਾ।
ਬਾਈ ਕੁਇੰਟਲ ਨਿਕਲਦੀ ਆ, ਵੀਹ ਬਾਈ ਵੀਹ ਬਾਈ।
ਉਹ ਚਾਵਲ ਲੈ ਲਾ ਬਾਸਮਤੀ ਦਾ ਇੱਕ ਸੌ ਵੀਹ ਇੱਕ ਸੌ ਤੀਹ।
ਹਾਂ
ਅੱਸੀ ਦੇ ਹੇਠ ਤਾਂ ਕੋਈ ਬੋਲਦਾ ਹੀ ਨਹੀਂ।
ਫੇਰ
ਅੱਸੀ ਦੇ ਹੇਠ
ਉਦੋਂ ਉਹ ਲੈ ਕੇ ਆਏ ਤੂੰ ਇੱਕ ਹੁੰਦੇ ਨਹੀਂ ਛੋਟੇ ਬਰੀਕ ਚੌ ਹੁੰਦੇ ਜਿਹੜੇ, ਕਿਆ ਕਹਿੰਦੇ ਹੁੰਦੇ ਉਹਨੂੰ, ਕਣੀ, ਸੱਠ ਰੁਪਏ ਕਣੀ ਦੀ।
ਕਣੀ। ਹਾਂ ਫੇਰ
ਦੇਖ ਲੈ ਹੁਣ ਤੂੰ, ਸੱਠ ਰੁਪਏ ਕਣੀ ਦੀ।
ਸੱਠ ਰੁਪਏ ਕਣੀ।
ਆਪਣੀ ਆਹ ਤੇਈ ਰੁਪਏ ਜੀਰੀ ਵਿਕਣੀ ਆ, ਤੇਈ ਰੁਪਏ ਜੀਰੀ। ਮੁਰਗੀਆਂ ਨੂੰ ਕਣੀ ਤੀਹ ਰੁਪਏ ਮਿਲਦੀ ਆ, ਪਾਲਸ਼ ਤੀਹ ਰੁਪਏ ਮਿਲਦੀ ਆ, ਇਹਦਾ ਛਿਲਕਾ ਛੇ ਰੁਪਏ ਜਾਂਦਾ। ਸਾਡੀ ਜੀਰੀ ਤੇਈ ਰੁਪਏ ਨੂੰ ਵੀ ਰੋਨੇ ਲੈਣ ਲੱਗੇ। ਕਿਹਨੂੰ ਕਹੀਏ ਹੁਣ, ਸਭ ਕੁਝ ਵਿਕਦਾ ਇਹਦਾ।
ਨਾਲੇ ਸਾਰਾ ਕੁਝ ਵਿੱਚ ਹੈ,
ਨਾਲੇ ਨਾਲੇ ਆਪ ਤਾਂ ਚੱਲਣੀ ਨਹੀਂ ਆਉਂਦੀ ਉੱਪਰ ਤੇ।
ਉਹ ਇਹ ਤਾਂ ਚੱਲ ਅਸੀਂ ਇਹਦੀ ਵੀ ਨਹੀਂ ਪਰਵਾਹ ਮੰਨਦੇ ਵੀ ਕੋਈ ਨਹੀਂ, ਰੱਬ ਦੀ ਮਰਜ਼ੀ ਆ।
ਰੱਬ ਦੀ ਮਰਜ਼ੀ ਜਿੱਦਾਂ ਮਰਜ਼ੀ ਕਰੇ।
ਸਾਡਾ ਕੋਈ ਨਹੀਂ ਸੁਣਦਾ।
ਹਾਂ
ਸਭ ਕੁਝ ਵਿਕਣਾ, ਫੂਸ ਵੀ ਵਿਕਣਾ, ਕਣੀ ਵੀ ਵਿਕਣੀ, ਪਾਲਸ਼ ਵੀ ਵਿਕਣੀ, ਟੋਟਾ ਵੀ ਵਿਕਣਾ, ਚੌਲ ਵੀ ਵਿਕਣਾ, ਫੇਰ ਵੀ ਪੂਰਾ ਨਹੀਂ ਹੁੰਦਾ।
ਹਾਂ ਹੋਰ ਹਾਂ ਹਾਂ ਆਹ ਚਲੋ ਚੱਲੀਏ ਪਿੰਡ ਨੂੰ ਹੁਣ, ਕਿੱਥੇ ਜਾਣਾ ਸੀ ਪਿੰਡ ਨੂੰ ਚੱਲੋ ਹੁਣ।
ਅਸੀਂ ਦੱਸ ਕਿੱਥੇ ਜਾਈਏ? ਪਿੰਡ ਨੂੰ ਚਲੋ, ਪਿੰਡ ਨੂੰ ਚਲੋ।
ਕੋਈ ਨਹੀਂ ਸੁਣਦਾ, ਜਿੰਨਾ ਮਰਜ਼ੀ ਰੋਲੋ। ਇਹ ਤਾਂ ਰੱਬ ਸਾਥ ਦੇਈ ਜਾਵੇ ਜ਼ਿਮੀਦਾਰ ਫਿਰ ਠੀਕ ਆ। ਜਿੱਦਣ ਇਹ ਸਾਥ ਛੱਡ ਗਿਆ ਹਲੇ ਫਿਰ ਖਤਮ ਹੈ ਗੇਮ ਸਾਰੀ। ਉਹ
ਹੋਰ ਹੈ
ਉਹ ਚਾਚੇ ਘਰ ਜਾ ਕੇ ਪੀ ਲਈ ਪਾਣੀ ਯਾਰ।
ਉਹ ਨਹੀਂ ਘੰਟ ਸੁੱਕਿਆ ਪਿਆ ਯਾਰ। ਪੀ ਲੈਂਦੇ ਮੈਨੂੰ ਆ ਦਸ ਦਾ ਇੰਜ ਰੱਖਿਆ ਵਾ ਦੇਖ ਲੈ ਮੰਡ ਮਾ ਉੱਪਰ ਪਾਣੀ ਸੋਲਾਂ ਦਾ ਵਾਹ ਸਟਾਰਟਿੰਗ ਦਾ
ਉਹ ਪਹਿਲੇ ਅੰਡਰ ਸਟਾਰਟ ਚੌਦਾਂ ਨਾ ਚਾਰ ਕੁ ਕਰੀ ਜਾਂਦਾ।
ਆਹ ਸਟਾਰਟਿੰਗ ਬਹੁਤ ਟੌਪ ਦੀ ਆ।
ਬਹੁਤ ਆਉਂਦੀ ਏ। ਵਾਹ ਰੇਲ ਗੱਡੀ ਵਿੱਚ ਸਟਾਰਟਿੰਗ ਦਾ ਬਥੇਰੀ ਏ। ਉਹ ਕਿੱਥੇ
ਆ ਬਾਲਟੀ ਪਾ ਪਾਣੀ ਦੀ, ਮੈਂ ਕਹਿੰਦਾ
ਹੋ ਗਿਆ ਜੈਂਡੋ ਠੀਕ ਹੈ।
ਉਹ ਡੱਕਾ ਸੁੱਕ ਗਿਆ, ਖੜਾ ਨਾ ਬਹੁਤ ਟਾਈਮ ਹੋ ਗਿਆ।
ਰਹਿਣ ਤੇ ਛੱਡ ਪਰਾਂ, ਪਿੰਡੇ ਵੀ ਲੂਗੇ ਰਹਿਣ ਔਰ ਵਿੱਚ ਨਹੀਂ ਵੜਨਾ ਸੀ।
ਡੱਕਾ ਸੁੱਕ ਗਿਆ, ਪਾਣੀ ਕਿੰਨੇ ਵਜੇ ਨੂੰ ਜਾਏਗਾ?
ਹਾਂ ਪਿੰਡੇ ਵੀ ਲੂਗੇ ਜਾ ਕੇ।
ਉਹ ਡੱਕਾ ਡੱਕਾ ਸੁੰਗੜ ਗਿਆ। ਡੱਕਾ ਲਾ ਨਾ, ਡੱਕਾ ਲਾਤਾ ਖੜੇ ਨੂੰ ਵੀ ਦੋ ਮਹੀਨੇ ਹੋ ਗਏ ਨੂੰ।
ਪਾਣੀ ਉਤਰ ਗਿਆ ਹੁਣ ਖੜੇ ਨੂੰ ਵੀ ਖਾਦਾ ਦੇਣਾ। ਤੇ ਬਾਲਟੀ ਤੁੰਨਾ ਭਰ ਕੇ ਪਾਣੀ ਦੀ ਆਹ
ਉਹ ਬਾਈ, ਉਹ ਬਾਈ
ਹੈਗੀ ਆ ਪਾ ਕੇ ਲਿਆ, ਚਲਾ
ਪਾ ਦੇ ਭਾਈ,
ਲੈ ਜੈਂਡੋ ਲੀਕ ਹੈ ਕਿ ਮਾੜੀ ਜੀ ਮਾਰੀ ਜੈਂਡੋ ਲੀਕ ਹੈ।
ਕੇ ਹਟੂਗੇ, ਅੱਜ ਨਹੀਂ ਹਟਦੇ। ਉਹ ਵੀ ਹੋਊਗੀ। ਹਾਂ
ਚੱਕਦਾ
ਇਹ ਨਹੀਂ ਹਟਦੇ, ਪਿਲਾ ਕੇ ਹਟੂਗੇ ਪਾਣੀ। ਹੋ ਗੱਗੇ ਕਹਿੰਦੇ ਪੀ ਕੇ ਜਾਓ। ਜੈਂਡੋ ਲੀਕ ਹੈ ਗੱਗੇ ਮਾੜੀ ਜੱਗੇ। ਡੱਕਾ ਤੇਰਾ ਠੀਕ ਹੈ।
ਪਾਣੀ ਆ ਜਾਣਾ ਹੁਣ ਉੱਥੇ।
ਚੱਲ ਗਿਆ ਹੋਣਾ ਪਾਣੀ।
ਬੱਚੇ ਹੀ ਗਿਆ ਮਾਰਦੇ ਹੈਂਡਲ ਨੂੰ, ਦੇਖ ਕਿਆ ਕਹਿੰਦਾ।
ਠੀਕ ਆ ਜਾ
ਫੜੀ ਤਾਰ ਮਾੜੀ, ਉਹ ਤਾਰ ਹਾਂ
ਕਿਹੜੀ ਤਾਰ ਹੈ?
ਆ ਫੜੀ ਨੇ ਇਹ ਰਿਕਾਰਡ ਹੋ ਵੀ ਕਰਿਆ ਵਾ ਨਾ।
ਆਏ ਦੱਬਣਾ।
ਹੈਡ ਮਾੜਾ, ਹਾਂ ਥੱਲੇ ਦੱਬ ਲਾ ਬਸ ਠੀਕ ਆ।
ਹਾਂ ਆਏ ਲੱਗਾ ਪਤਾ।
ਹੈਂਡਲ ਤੇ ਨਾਲ ਹੈਂਡਲ ਦਾ ਆਪੇ ਨਿਕਲ ਜਾਣਾ।
ਪਾਣੀ ਦਾ ਨਾਲ ਕਿੱਥੇ ਹਾਂ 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 ਪਾਣੀ ਦਾ ਬਥੇਰਾ ਮਾਰਦਾ ਏ।
ਆ ਮੋਟਰ ਜਿੰਨਾ ਪਾਣੀ ਆ।
ਆ ਆ ਫਿਰਦਾ ਬਹੁਤ ਪਾਣੀ ਘੁਮਾ ਕੇ ਛੱਡਦਾ, ਘੁਮਾ ਕੇ।
ਦਰਖਤ ਵੀ ਜ਼ਰੂਰੀ ਆ ਖੇਤ 'ਚ ਯਾਰ, ਹਨਾ।
ਹਾਂ
ਆ ਸਾਂਦ ਕੀ ਆਉਂਦੀ ਅੰਬ ਥੱਲੇ ਖੜੇ ਤੇ ਹੁਣ।
ਆ ਦੇਖਿਆ ਆਰਾਮ ਆਇਆ ਉਰੇ ਖੜ ਕੇ।
ਰਾਮ ਤਾਂ
ਇੱਥੇ ਬਣਦੇ ਆ ਤਿੰਨ ਖੁੰਝੇ, ਤਿਹੱਤਰ ਪਝੱਤਰ ਕਵੇਰੀ। ਟੀ ਪੁਆਇੰਟ ਹੈ, ਟੀ ਪੁਆਇੰਟ ਹੈ ਪੂਰੇ ਬੈਠ ਕੇ।
ਅੱਗ ਮੇਰੀ ਖੜੀ ਇੱਧਰ ਦੀ ਬੋਏ
ਆ ਕਵੇਰੀ ਖੜੀ ਆ। ਹਾਂ ਚਾਰ ਸੌ ਸੱਠ ਇਹ ਵੀ ਹੈ।
ਆਹ ਕਵੇਰੀ ਹੈ ਜੀ। ਹੂੰ
ਇੱਥੇ ਤੇ ਹੈਗੇ ਮਾਲਾਂ ਵਾਲੇ, ਉਹ ਕੋਠੇ ਉਹ ਜੌਲੇ ਕੋਲ ਤੇ ਸਟਾਰਟ ਹੋ ਜਾਂਦੇ ਮਾਲਾਂ ਵਾਲੇ। ਹੋ ਉੱਥੇ ਤੇ ਆਏ ਆਏ ਆ ਗਿਆ ਗੰਨਾ ਗੁੰਨਾ ਕਾਲੇ ਰਾਈ ਜੱਗੇ ਰੇ ਆ ਗਏ
ਹੂੰ
ਸਾਰਾ ਮਾਲਾ ਹੀ ਆ ਇਹ ਆ, ਜਿੰਨਾ ਹਰਾ ਹਰਾ ਹਰੇ ਮਾਲਾ ਵਾਲਾ ਹੀ ਆ।
ਫੇਰ ਆ ਸੀ ਆ ਗਏ ਹੈ।
ਉਹ ਕਾਲਾ ਆ ਗਿਆ
ਹਾਂ ਲਾ ਕੇ ਲਾ
ਲਾ ਕੇ ਲਾ ਗਿਆ ਕੰਮ।
ਹੂੰ ਗਾਂ ਕੁੱਕੀ ਨਹੀਂ ਵੀ ਆ ਗਿਆ, ਉਹਦੇ ਨਾਲ ਵਿੱਕੀ ਚਾਚੇ ਨਹੀਂ ਆ ਗਿਆ, ਸਾਰੇ ਇੱਧਰ ਨੂੰ ਆਏ।
ਗਿਆ
ਹੂੰ
ਬਾਈ ਇੱਥੇ ਚਾਰ ਕਿੱਲੇ ਟੱਪ ਅਸੀਂ ਸਟਾਰਟ ਹੋ ਗਏ ਫਿਰ ਗਾ।
ਪਿੰਦਰ ਆ ਗਿਆ, ਗਾਂ ਜੈਲਾ ਆ ਗਿਆ, ਉੱਤੇ ਗਾਂ ਫੇਰ ਤੁਸੀਂ ਉਹਦੇ ਗਾਂ।
ਹਾਂ ਹਾਂ
ਤੁਹਾਡੇ ਭਾਈ ਮੰਡ ਸਿਰ ਤੱਕ।
ਮੰਡੀ ਤੇ ਅਸੀਂ ਹੋ ਗਿਆ ਜ਼ਿਆਦਾ ਐ ਵੀ ਡੋਟ ਆ ਯਾਰ। ਇੱਧਰ ਹੁਣ ਇੱਕ ਜਿਹੜਾ ਮੋਟਰ ਦੇਖਣਾ ਹੁੰਦਾ ਸਾਰਿਆਂ ਨੂੰ ਦੱਸ ਦਿੰਦਾ ਭਾਈ ਹੈਗੀ ਹੈਗੀ ਫਲਾਣੇ ਪਲੰਬਰ ਹੈਗੇ ਆ।
ਤੇਰਾਂ ਚੌਦਾਂ ਸਾਲ ਹੋ ਗਏ ਆ ਖੇਤ ਲੱਤੇ ਨੂੰ, ਪਹਿਲੀ ਵਾਰ ਟ੍ਰੇਨ ਨਹੀਂ ਆਈ, ਸੁੱਕੀ ਆ।
ਹੂੰ
ਪਹਿਲੀ ਵਾਰ ਆ ਕੰਮ ਹੋਇਆ, ਆਹ ਟ੍ਰੇਨ ਸੁੱਕੀ ਰਹਿ ਗਈ।
ਐਸੋ ਹੈ ਨਾ। ਹਾਂ
ਹਾਂ ਚੱਲੇ ਜੀ ਪਾਣੀ ਚੱਲੇ।
ਨਹੀਂ ਇੰਜਣ ਡੁੱਬ ਲਿਆ, ਪਹੀ ਡੁੱਬ ਲਈ, ਜੀਰੀ ਡੁੱਬ ਲਈ, ਆਹ ਕੁਝ ਹਰੇਕ ਵਾਰ ਹੁੰਦਾ। ਪਹਿਲੀ ਵਾਰ ਐਤਕੀ ਟ੍ਰੇਨ ਸੁੱਕੀ ਐਤਕੀ, ਵਿੱਚ ਜਾ ਤੁਰ ਕੇ ਲੰਘ ਜਾ ਮੁੱਥੇ ਨੂੰ ਸੁਰਤਾ ਫਿਰ ਤੱਕ।
ਆਹੋ ਡਰੇਨ ਉਛਲ ਜਾਂਦੀ ਐ। ਆਹੋ ਫਿਰ ਫੇਰ
ਨਹੀਂ ਪਿਛਲੀ ਵਾਰ ਮਛਲੀਆਂ ਭਈਏ ਫੜਦੇ ਹੁੰਦੇ ਤੇ, ਐਤਕੀ ਸੁੱਕੀ ਪਹਿਲੀ ਵਾਰ ਦੇਖੀ ਆ।
ਹਾਂ
ਦੇਖ ਲੈ ਵੀ
ਪਿਛਲੇ ਸਾਲ ਜ਼ਿਆਦਾ ਆ ਲਿਆ ਨਾ
ਅਬ ਆਇਆ ਹੀ ਨਹੀਂ ਪਾਣੀ ਜਦੋਂ ਮੀਂਹ
ਆਹ ਇਹਦੇ ਖੇਤ ਚੋਂ ਬੰਨ ਬੰਨ ਪੱਲੀਆਂ ਲਾਈਆਂ ਹੋਈਆਂ
ਉਹ ਐਤਕੀ ਪਹਿਲਾਂ ਯਾਰ ਦੱਸਤਾ ਤਾ, ਪਹਿਲਾਂ ਬਾਰਨਿੰਗ ਆ ਗਈ ਸੀ ਵੀ ਐਤਕੀ ਮੀਂਹ ਘੱਟ ਪੈਣੇ।
ਹੈ। ਹਾਂ
ਆ, ਖੇਤ ਚੋਂ ਪੱਲੀਆਂ ਲਾਈਆਂ ਓਵਰ ਵਾਲੀਆਂ, ਬੰਨ ਚੋਂ ਪੱਲੀਆਂ ਨਹੀਂ ਚੱਲੀਆਂ ਅੱਜ ਤੱਕ।
ਉਹਨਾਂ ਨੇ ਆਏ ਨਹੀਂ ਨਾ ਦੱਸਿਆ ਵੀ ਜਾਂ ਨਿਸਰ ਕੀ ਵੱਢਣ ਵਾਲੀ ਹੋ ਜਾਣੀ ਵੀ ਫੇਰ ਆਉਣਾ ਇਹਨੇ ਚੜ ਕੇ।
ਜ਼ਿਆਦਾ ਆਊਗਾ
ਹਲੇ ਵੀ ਹਲੇ ਵੀ ਦੇਖਿਆ ਤਾਂ ਮੀਂਹ ਤਾਂ ਨਹੀਂ ਪਿਆ ਹਲੇ ਵੀ ਪ੍ਰੋਪਰ
ਨਹੀਂ ਨਹੀਂ
ਹਾਲੇ ਤਾਂ ਕੁਛ ਨਹੀਂ ਡਰਾਇਆ
ਕਹਿ ਰਿਹਾ ਹਲੇ ਜੇ ਮਾ ਦੋ ਚਾਰ ਕਿੰਨੀਆਂ ਪੈ ਵੀ ਗਈਆਂ ਤਾਂ ਉਹ ਬੜੀ ਗੱਲ ਨਹੀਂ ਹੈਗੀ ਐਡੀ,
ਉਹ ਆਪਣੇ ਤਾਂ ਮਹਿਸੂਸ ਹੀ ਬਚਾਉ ਕੇ ਆ ਆਲੇ ਨਾਲੇ ਜ਼ਿਆਦਾ ਪੈ ਲੱਗੇ ਕੱਲ ਸਾਈ ਪਰਸੋਂ ਦਾ
ਹਾਂ ਹਾਂ ਟਿਕਟ
ਠੀਕ ਨਹੀਂ ਗੱਲ?
ਜਿਹੜਾ ਦੱਸਿਆ ਵਾ।
ਖਾਓਗੇ, ਟਿੱਕੇ ਪੈ ਜਾਵੇ।
ਹਾਂ
ਨੇਰੀ ਨੂਰੀ ਦਾ ਸਾਨੂੰ ਡਰ ਆ, ਮੀਂਹ ਦਾ ਸਾਨੂੰ ਕੋਈ ਡਰ ਨਹੀਂ।
ਹਾਂ ਹਵਾ ਨਾ ਆਵੇ ਬਸ
ਰੱਬ ਨਾਲ ਕੋਈ ਗਿਲਾ ਨਹੀਂ, ਮੀਂਹ ਪਾਉਣਾ ਪਾ ਦੇ, ਨੇਰੀ ਨਾ ਆਵੇ।
ਬਸ।
ਹਾਂ, ਬੂੰਦਾਬਾਂਦੀ ਕਰੀਏ, ਕੋਈ ਚੱਕਰ ਨਹੀਂ ਐਡਾ।
ਹਾਂ ਕੋਈ ਚੱਕਰ ਨਹੀਂ।
ਬਾਦੂ ਵੀ ਨਾ ਗਿਰਦੀ ਕਿਤੇ ਉੱਪਰ ਤੇ
ਉਹ ਨਾ ਨਾ ਲੈ ਹਲੇ, ਉਹ ਕੰਮ ਖਰਾਬ ਆ।
ਡਲਾ ਨਾ ਗੇਰੀ ਡਲਾਈ।
ਹਵਾ ਖਰਾਬ ਕਰਦੀ ਸੜੀ ਵਾਲੀ ਆ ਦਿੰਦੀ ਆ।
ਹਵਾ ਕੰਮ ਖਰਾਬ ਕਰਦੀ।
ਇੱਕ ਇੱਕ ਤਾਂ ਜਾਂ ਕਿਣੀਆਂ ਪੈ ਗਈਆਂ, ਉੱਪਰ ਇਹਦਾ ਵਜਨ ਹੋ ਜਾਂਦਾ।
ਆ ਪਾਣੀ ਟਿਕਿਆ ਬਈ ਮੀਂਹ ਦਾ ਦੇਖ ਲੈ।
ਉਹੀ ਤੈਨੂੰ ਦੱਸਦਾ, ਟਿਕਿਆ ਵੀ ਨਹੀਂ, ਦੇਖ ਲੈ ਕਿੰਨਾ ਕਿੰਨਾ ਪਿਆ ਪਾਣੀ ਉੱਪਰ।
ਹਾਂ,
ਹੂੰ, ਉਹ ਵਜਨ ਹੋ ਗਿਆ।
ਚਾਹੇ ਗਲਾਸ ਭਰ ਲਾ ਉੱਥੇ ਦਾ ਪੰਜ ਸੱਤ ਬੂਟਾ ਵਰਗੇ
ਇੱਕ ਇੱਕ ਤੱਗੀ ਜੀ ਗਿਰ ਗਈ, ਵਾਢਾ ਪੈ ਗਿਆ, ਸਾਰੀ ਖੇਤ ਆ ਜਾਂਦਾ ਮਗਰੇ।
ਆਇਓ ਤੁਰ ਪੈਂਦਾ।
ਤੁਰ ਪੈਂਦਾ ਪਿਆ, ਤੋਰਾ ਤੁਰ ਪੈਂਦਾ।
ਹੋਰ
ਉਹ ਹੋ ਗਈ ਮੋਇਨਾ ਹੋਟ।
ਜੀਰੀ ਦੇ ਕੋਈ ਕਸਰ ਨਹੀਂ, ਕੋਈ ਇੱਕ ਦਾਣਾ ਵੀ ਹਰਾ ਨਹੀਂ।
ਹੋ ਗਿਆ ਜੀ।
ਸਤਾਰਾਂ ਅਠਾਰਾਂ ਆਉਣਾ ਚਾਹੀਦਾ ਜਾਂਦੀ ਸਾਰੇ।
ਪੜਾ ਦੇ ਹੁਣ।
ਹਲੇ ਵੀ ਮੈਂ ਪੰਜ ਦਿਨ ਨੂੰ ਵਢਾਉਣੀ ਆ।
ਜਮਾ ਹੀ ਸੁੱਕੀ ਪਈ ਜੀ।
ਨਾ ਨਾ, ਵੱਟ ਕੇ ਪੜਾਈ ਹਲੇ ਦੇਖਦਾ।
ਹੂੰ, ਪਹਿਲੀ ਨੂੰ ਉਹੀ ਉਨੱਤੀ ਪਹਿਲੀ।
ਉਹ ਜਗੇ ਕੁਛ ਨਹੀਂ ਵਿਗੜਦਾ ਯਾਰ, ਮੀਂਹ ਮੂੰਹ ਨਾ ਪਵੇ।
ਹਾਂ,
ਜੀਰੀ ਚ ਦਸ ਤਰੀਕ ਨੂੰ ਵਢਾ ਲਵੇ ਬੰਦਾ।
ਵਾਹ,
ਗਿਰੀ ਹੋਈ ਕਿਤੇ ਨਹੀਂ ਆਂਦੀ, ਮੀਂਹ ਹੀ ਮਾਰਦਾ।
ਹੋਰ
ਮੀਂਹ ਮਾ ਹਾਂ ਨੇਰੀ ਨੇਰੀ।
ਉਹ ਦਾਣਾ ਸੁੱਕਦਾ ਹੀ ਆ ਪਿਆ।
ਚੱਲ ਚੰਗਾ ਜੀ, ਠੀਕ ਹੈ ਜੀ, ਚੱਲਦੇ ਜੀ ਪਿੰਡ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਗਿਆ ਭਾਈ ਮੋਇਨਾ ਸਾਰਾ।
ਵਾਹ, ਘੁੰਮ ਲਏ ਸਾਰੇ।
ਬਈ ਇਹਨਾਂ ਦੀ ਗਿਰੀ ਕੱਲੀ ਮੱਕੀ ਸਿਰਾਂ ਦੀ ਉਹ।
ਹੂੰ।
ਆਹ ਆਹ ਆ ਕੀ ਠੀਕ ਹੈ।
ਬਾਕੀ ਸਾਰਾ ਪਿੰਡ ਠੀਕ ਹੈ।